Punjab ਦੇ ਬਾਈ ਪਿੰਡਾਂ ਦੀ ਨਿਗਰਾਨੀ ਕਰਦਾ ਇੱਛਾਧਾਰੀ ਨਾਗਾਂ ਦਾ ਜੋੜਾ ਰੂਪ ਬਦਲ ਬਦਲ ਲੋਕਾਂ ਨੂੰ ਕਰ ਰਹੇ ਮਾਲਾ ਮਾਲ, ਸੁਨਹਿਰੀ ਰੂਪ ਦੇਖਣ ਵਾਲਾ ਬਣਦਾ ਕਰੋੜਪਤੀ। ਟੀਵੀਆਂ ਤੇ ਸੁਣਦੇ ਆ ਰਹੇ ਆ ਇੱਛਾਧਾਰੀ ਨਾਗਾਂ ਬਾਰੇ, ਜਾਂ ਸਿਆਣਿਆਂ ਤੋਂ ਸੁਣਿਆ ਸੀ ਇੱਛਾਧਾਰੀ ਨਾਗ ਹੁੰਦੇ ਸੀਗੇ।
ਹਾਂ, ਹਾਂਜੀ ਹਾਂਜੀ ਹਾਂ, ਇਹ ਤੇ ਸ਼ਾਖ ਸ਼ਾਖ ਸਾਹਮਣੇ ਦਰਸ਼ਨ ਆ, ਦੀਦਾਰ ਆ ਜੀ।
ਤੁਸੀਂ ਕਿੰਨੇ ਵਾਰ ਦਰਸ਼ਨ ਕੀਤੇ ਆ?
ਅਸੀਂ ਤੇ ਰੋਜ਼ ਹੀ ਕਰਦੇ ਰਹਿੰਦੇ। ਉਹ ਜਿਹੜਾ ਵਿਸ਼ਾਲ ਰੂਪ ਆ ਨਾ, ਜੇ ਤੇ ਪੂਰੇ ਆਪਣੀ ਲਹਿਰ ਚ ਆਉਣ ਫਿਰ ਉਹਨਾਂ ਦਾ ਸੱਤ ਮੀਟਰ ਲੰਬਾਈ ਆ। ਇਹ ਇਹ ਸਰੀਰ ਦਾ ਮੇਲ ਆ। ਦੋ ਕੁਇੰਟਲ ਚਾਲੀ ਇਕਤਾਲੀ ਕਿਲੋ ਦੇ ਲਾਗੇ ਵਜਨ ਆ।
ਵਾਹ ਬਈ ਵਾਹ,
ਜਦੋਂ ਗੁੱਜਰ ਇੱਥੇ ਆਇਆ, ਉਹਨੂੰ ਆਂਦੇ ਵੀ ਬਾੜੀ ਜੰਗਲ 'ਚ ਵੜ ਲਾ ਤੇ ਜੋ ਮੰਗਣਾ ਮੰਗ ਲੈ। ਉਹ ਆਂਦਾ ਸਾਨੂੰ ਮੱਝਾਂ ਹੀ ਚਾਹੀਦੀਆਂ, ਹਰ ਇੱਕ ਨਸਲ ਦੀ ਮਹੀਂ ਇੱਕ ਇੱਕ ਮੰਗੀ ਜਾ, ਤੈਨੂੰ ਮਿਲਣਗੀ। ਉਹ ਕਾਲੀ, ਬੂਰੀ, ਲੋਹੀ, ਪੰਜ ਕਲਿਆਣੀ ਸਾਰੀਆਂ ਕਰੀ ਗਿਆ। ਮੈਂ ਉਹਨੂੰ ਯਕੀਨ ਨਹੀਂ, ਮਹੀਆਂ ਪਿੱਛੇ ਬਣਦੀਆਂ ਜਾਣ, ਪਿੱਛੇ ਰਿੰਗ ਰਿੰਗ ਕੇ ਵੜਦੀਆਂ ਜਾਣ ਵਾੜੇ 'ਚ। ਇੱਥੇ ਕਈ ਵੇਖੇ ਆ ਜਿਨ੍ਹਾਂ ਵਿਚਾਰਿਆਂ ਕੋਲ ਪੰਜ ਕਿਲੋ ਦੁੱਧ ਨਹੀਂ, ਉਹ ਦੂਜੇ ਸਾਲ ਆਏ, ਆਂਦੇ ਬਾਬਾ ਜੀ ਮੌਜ ਵੱਜੀ ਆ, ਦੋ ਡੋਣੇ ਖੜਦਾ ਕਹਿੰਦੇ ਆ।
ਇੰਨੇ ਅਮੀਰ ਹੋ ਗਏ ਜੀ ਉਹ।
ਆ ਇੰਨੇ ਅਮੀਰ ਹੋ ਜਾਂਦੇ ਆ।
ਇਸੇ ਕਰਕੇ ਇੱਥੇ ਗੁੱਜਰ ਜਨਜਾਤੀ ਦੇ ਲੋਕ ਵੀ ਆਉਂਦੇ ਆ ਨਾ ਜੀ,
ਆ ਆਉਂਦੇ ਆਉਂਦੇ ਹਾਂਜੀ, ਬੜਾ ਯਕੀਨ ਆ ਜੀ ਉਹਨਾਂ।
ਜਿਨ੍ਹਾਂ ਨੂੰ ਕਹਿੰਦੇ ਇੱਛਾਧਾਰੀ ਜਿਹੜੇ ਆ ਦਰਸ਼ਨ ਦੇ ਦਿੰਦੇ ਆ ਤੇ ਕਹਿੰਦੇ ਉਹ ਮਾਲੋ ਮਾਲ ਹੋ ਜਾਂਦੇ ਆ, ਕਰੋੜਾਂਪਤੀ ਬਣ ਜਾਂਦੇ ਆ।
ਹਾਂਜੀ ਹਾਂਜੀ ਹਾਂ, ਬਣ ਜਾਂਦੇ ਆ ਜੀ। ਇੱਥੇ ਝਾੜੂ ਫੇਰਦਿਆਂ ਹੀ ਮੰਗੋ, ਝਾੜੂ ਫੇਰਨਾ ਪੈਂਦਾ ਜੀ ਧਰਤੀ ਤੇ।
ਅੱਛਾ ਜੀ, ਆ ਜਾਓ ਬਾਬਾ ਜੀ। ਠੀਕ ਆ ਜੀ।
ਝਾੜੂ ਫੇਰਦਿਆਂ ਫੇਰਦਿਆਂ ਜੋ ਦਿਲ ਦੇ ਵਿੱਚ ਮੰਗੋਗੇ ਉਹ ਪੂਰਾ ਕਰਦੇ ਨਾਲੋਂ ਨਾਲ।
ਇਹ ਛੱਪੜੀ ਜਿੱਦਾਂ ਬਾਬਾ ਜੀ ਨੇ ਦੱਸਿਆ ਇੱਛਾਧਾਰੀ ਨਾਗਾਂ ਨਾਲ ਭਰੀ ਪਈ ਆ। ਇਹ ਉਹੀ ਬਰਮੀਆਂ ਆ, ਇਸ ਤਰ੍ਹਾਂ ਦੀਆਂ ਅਣਗਿਣਤ ਬਰਮੀਆਂ ਤੁਹਾਨੂੰ ਇਸ ਝਿੜੀ ਦੇ ਅੰਦਰ ਦੇਖਣ ਨੂੰ ਮਿਲਣਗੀਆਂ।
ਇਹਨਾਂ ਦੇ ਵਿੱਚ ਰਹਿੰਦੇ ਆ ਜੀ ਦੇਵਤੇ, ਇਹਨਾਂ 'ਚ ਵੜਦੇ ਨਿਕਲਦੇ ਵੇਖੀਦੇ ਆ।
ਅੱਛਾ, ਇਹਨਾਂ 'ਚ ਵੀ ਦੇਵਤੇ। ਤੇ ਬਾਬਾ ਜੀ ਇੰਨੇ ਜ਼ਿਆਦਾ ਇੱਛਾਧਾਰੀ ਤੇ ਨਾਗ ਵਾ ਇੱਥੇ?
ਹੈ ਹੀ ਧਰਤੀ ਨਾਗਾਂ ਦੀ ਹੈ ਜੀ। ਇਹ
ਬਾਈ ਪਿੰਡਾਂ ਉੱਤੇ ਇੱਛਾਧਾਰੀ ਨਾਗਾਂ ਦਾ ਪਹਿਰਾ ਆ।
ਪੈਰ ਆਇਆ ਜਦੋਂ ਇਹ ਧਰਤੀ ਚੱਲੀ ਆ, ਬਾਈ ਵਾਸ ਦਾ ਬਾਬਾ ਸੀ।
P B seven rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਰਾਮ ਰਾਮ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ Punjab ਦੇ ਗੁਰਦਾਸਪੁਰ ਜ਼ਿਲ੍ਹੇ ਦੇ ਸਾਧੂ ਚੱਕ ਪਿੰਡ ਵਿੱਚ ਲੈ ਕੇ ਆਏ ਹਾਂ, ਜਿੱਥੇ ਸਾਨੂੰ ਸੁਣਨ ਨੂੰ ਮਿਲਿਆ ਕਿ ਇੱਛਾਧਾਰੀ ਨਾਗਾਂ ਦਾ ਜੋੜਾ ਰਹਿੰਦਾ ਆ, ਜਿਹਦਾ Punjab ਦੇ ਬਾਈ ਪਿੰਡਾਂ ਉੱਤੇ ਪਹਿਰਾ ਆ। ਇੱਛਾਧਾਰੀ ਨਾਗਾਂ ਦੁਆਰਾ ਰਾਤੋਂ ਰਾਤ ਗੁੱਜਰ ਜਨਜਾਤੀ ਦੇ ਲੋਕਾਂ ਨੂੰ ਕਰੋੜਾਂ ਦੀਆਂ ਅਣਗਿਣਤ ਮੱਝਾਂ ਬਖਸ਼ੀਆਂ ਗਈਆਂ, ਜਿਹਦੇ ਕਰਕੇ ਹਰ ਐਤਵਾਰ ਇਸ ਜਗ੍ਹਾ ਗੁੱਜਰ ਲੋਕਾਂ ਦਾ ਮੇਲਾ ਲੱਗਦਾ ਆ। ਕਹਿੰਦੇ ਉਹਨਾਂ ਦੀ ਹਰ ਇੱਛਾ ਪੂਰੀ ਹੁੰਦੀ ਆ। ਇੱਛਾਧਾਰੀ ਨਾਗ ਦਰਸ਼ਨ ਦਿੰਦੇ ਆ। ਕਹਿੰਦੇ ਜਿਸ ਜਿਸ ਬੰਦੇ ਨੂੰ ਉਹ ਦਰਸ਼ਨ ਦੇ ਦੇਣ, ਉਹ ਰਾਤੋਂ ਰਾਤ ਮਾਲੋ ਮਾਲ ਕਰੋੜਾਂਪਤੀ ਬਣ ਜਾਂਦਾ ਆ। ਇੰਨੀ ਜ਼ਿਆਦਾ ਮਾਨਤਾ ਆ ਇਸ ਜਗ੍ਹਾ ਦੀ। ਤੇ ਤੁਸੀਂ ਦੇਖ ਸਕਦੇ ਆ ਕਿੰਨੀ ਸੰਘਣੀ ਝਿੜੀ ਆ। ਇਸ ਝਿੜੀ ਦੇ ਵਿੱਚ ਇੱਛਾਧਾਰੀ ਨਾਗ, ਜਿਨ੍ਹਾਂ ਨੂੰ ਦੇਵਤੇ ਵੀ ਕਹਿੰਦੇ ਆ, ਬਹੁਤ ਲੋਕਾਂ ਦੀ ਮਾਨਤਾ ਆ।
ਇੱਥੇ ਆ ਕੇ ਤੁਹਾਨੂੰ ਬਹੁਤ ਸਕੂਨ ਮਿਲੇਗਾ, ਸਿਰਫ ਪੰਛੀਆਂ ਦੀਆਂ ਆਵਾਜ਼ਾਂ ਹੀ ਸੁਣਾਈ ਦੇਣਗੀਆਂ। ਜਦੋਂ ਸਾਨੂੰ ਇਸ ਜਗ੍ਹਾ ਦਾ ਪਤਾ ਲੱਗਾ ਤੇ ਸਾਡਾ ਦਿਲ ਕੀਤਾ ਅਸੀਂ ਤੁਹਾਨੂੰ ਜਲਦੀ ਜਲਦੀ ਇਸ ਜਗ੍ਹਾ ਦੇ ਦਰਸ਼ਨ ਕਰਵਾਈਏ। ਵਾਹ ਬਈ ਵਾਹ, ਦੇਖ ਲਓ ਤੁਸੀਂ, ਪੰਛੀਆਂ ਦੀਆਂ ਆਵਾਜ਼ਾਂ ਦਿਲ ਨੂੰ ਛੂੰਹਦੀਆਂ ਆ। ਕਹਿੰਦੇ ਜਿਹਨਾਂ ਜਿਹੜੇ ਲੋਕਾਂ ਨੂੰ ਇੱਛਾਧਾਰੀ ਨਾਗਾਂ ਦੇ ਦਰਸ਼ਨ ਹੋਏ ਆ, ਕਹਿੰਦੇ ਕਦੀ ਕਿਸੇ ਰੂਪ ਦੇ ਵਿੱਚ, ਕਦੀ ਕਿਸੇ ਰੂਪ ਦੇ ਵਿੱਚ। ਕਹਿੰਦੇ ਜਦੋਂ ਦਰਸ਼ਨ ਦਿੰਦੇ ਆ ਤੇ ਉਹਨਾਂ ਦੇ ਆਲੇ ਦੁਆਲੇ ਖਜ਼ਾਨਾ ਹੀ ਖਜ਼ਾਨਾ ਨਜ਼ਰ ਆਉਂਦਾ ਆ, ਸੁਨਹਿਰੀ ਕਲਰ ਦੇ ਵਿੱਚ ਦਰਸ਼ਨ ਦਿੰਦੇ ਆ। ਦੇਖੋ, ਇੱਕ ਸੰਘਣਾ ਜੰਗਲ ਬਣਿਆ ਪਿਆ ਆ। ਇਸ ਤਰ੍ਹਾਂ ਦਾ ਮਾਹੌਲ ਆ ਇਸ ਪਵਿੱਤਰ ਜਗ੍ਹਾ ਦਾ। ਜੋ ਸਾਨੂੰ ਮਿਲਿਆ ਸੀ ਕਿ ਘੱਟੋ ਘੱਟ ਉਹਨਾਂ ਦਾ ਜਿਹੜਾ weight ਆ ਢਾਈ ਕੁਆਂਟਲ ਦੇ ਕੋਲ ਆ। ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਇੱਛਾਧਾਰੀ ਨਾਗ ਕਿੰਨੇ ਜ਼ਿਆਦਾ ਵੱਡੇ ਤੇ ਵਿਸ਼ਾਲ ਹੋਣਗੇ। ਤੁਸੀਂ ਦਰਸ਼ਨ ਕਰ ਸਕਦੇ ਆ ਇਸ ਪਵਿੱਤਰ ਜਗ੍ਹਾ ਦੇ। ਇੱਥੇ ਬਾਬਾ ਜੀ ਰਹਿ ਰਹੇ ਆ, ਜਿਹੜੇ ਇੱਥੇ ਆਪਣੀ ਸੇਵਾ ਨਿਭਾਉਂਦੇ ਆ। ਉਹਨਾਂ ਤੋਂ ਇਸ ਜਗ੍ਹਾ ਦਾ ਪੂਰਾ ਇਤਿਹਾਸ ਪੁੱਛਾਂਗੇ। ਸਤਿ ਸ਼੍ਰੀ ਅਕਾਲ ਜੀ। ਜੈ ਹੋ ਬਾਬਾ ਜੀ।
ਜੈ ਹੋ ਜੀ, ਜੈ ਹੋ ਜੀ ਮਹਾਰਾਜ, ਜੈ ਹੋ ਜੀ।
ਹੋਰ ਸੁਣਾਓ ਬਾਬਾ ਜੀ?
ਕਿਰਪਾ ਜੀ, ਕਿਰਪਾ ਹੈ, ਠੀਕ ਠਾਕ।
ਦੇਖ ਲਓ, ਹੁਸ਼ਿਆਰਪੁਰ ਤੋਂ ਤੁਹਾਡੇ ਕੋਲ ਪਹੁੰਚ ਗਏ ਅਸੀਂ।
ਹਾਂਜੀ ਹਾਂਜੀ, ਸੱਤ ਬਚਨ ਜੀ।
ਇਸ ਜਗ੍ਹਾ ਦੀ ਅਸੀਂ ਮਹਿਮਾ ਸੁਣੀ ਤੇ ਅਸੀਂ ਕਿਹਾ ਦਰਸ਼ਨ ਕਰਕੇ ਆਈਏ ਤੇ ਨਾਲੇ ਆਪਣੇ ਦਰਸ਼ਕਾਂ ਨੂੰ ਵੀ ਕਰਵਾਈਏ।
ਠੀਕ ਹੈ ਜੀ।
ਤੁਸੀਂ ਇਸ ਜਗ੍ਹਾ ਦਾ ਇਤਿਹਾਸ
ਹਾਂ,
ਦੱਸੋ ਤੇ ਨਾਲੇ ਸਾਨੂੰ ਦਰਸ਼ਨ ਵੀ ਕਰਵਾਓ ਇਸ ਜਗ੍ਹਾ ਦੇ।
ਇਹ ਜੀ ਸਖੀ ਸੁਲਤਾਨ ਲੱਖਾਂ ਦੇ ਦਾਤੇ ਦੇ ਨਾਮ ਦੀ ਜੋਤ ਹੈ ਇੱਥੇ।
ਠੀਕ ਹੈ ਜੀ,
ਉਹਨਾਂ ਦੇ ਦਰਬਾਰ ਦੇ ਦਰਸ਼ਨ ਦੀਦਾਰ।
ਠੀਕ ਹੈ ਜੀ।
ਇਸ ਦਰਬਾਰ ਨਾਲ ਗੁੱਜਰ ਦਾ ਸੰਬੰਧ ਰਲਿਆ।
ਅੱਛਾ ਜੀ, ਤੇ ਗੁੱਜਰਾਂ ਦਾ ਮਤਲਬ?
ਹਾਂਜੀ, ਹਾਂ, ਜੋ ਗੁੱਜਰ ਬਰਾਦਰੀ ਹੈ ਨਾ,
ਠੀਕ ਹੈ ਜੀ। ਕਾਫੀ ਅਸੀਂ ਸੁਣਿਆ ਜੀ, ਕਹਿੰਦੇ ਗੁੱਜਰਾਂ ਦਾ ਮੇਲਾ ਹੀ ਲੱਗਦਾ ਇੱਥੇ ਆ ਕੇ ਜੀ।
ਕਾਫੀ ਆਉਂਦੇ। ਹਾਂਜੀ ਹਾਂ।
ਬਾਬਾ ਜੀ, ਸ਼ਾਂਤਮਈ ਬਹੁਤ ਜਗ੍ਹਾ ਆ।
ਇਹ ਇਹ ਜਿੱਥੇ ਫਿਰ ਮੱਝਾਂ ਭਸਮ ਹੋਈਆਂ ਸੀ ਜੀ, ਉਹ ਇਹ ਧਰਤੀ ਆ।
ਅੱਛਾ ਜੀ, ਤੇ
ਇਹ ਆ ਜੋਤਾਂ ਇਹ ਜੋੜੇ ਦੀਆਂ ਸੀ ਦੇਵਤਿਆਂ ਦੀਆਂ।
ਓਕੇ। ਅੱਛਾ, ਇੱਥੇ ਬਾਬਾ ਜੀ ਮੱਝਾਂ ਵੀ ਭਸਮ ਹੋਈਆਂ ਸੀ ਗੁੱਜਰਾਂ ਦੀਆਂ, ਸਾਨੂੰ ਵੀ ਸੁਣਨ ਨੂੰ ਮਿਲਿਆ ਸੀਗਾ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ ਜੀ,
ਇੱਥੇ ਨਾ ਬਹੁਤ ਵੱਡੀ ਵਰਮੀ ਹੁੰਦੀ ਸੀ, ਐਦੋਂ ਕੋਈ ਚਾਲੀ ਕੁ ਸਾਲ ਪਹਿਲਾਂ ਦਰਸ਼ਨ ਕੀਤੇ ਆ। ਟਾਹਲੀ ਦੇ ਬੂਟੇ ਹੁੰਦੇ ਸੀ ਐਡੇ ਐਡੇ, ਉਹ ਵਿੱਚੇ ਹੀ ਵਰਮੀ ਦੇ।
ਠੀਕ ਹੈ, ਠੀਕ ਹੈ ਜੀ। ਤੇ ਬਾਬਾ ਜੀ, ਪਹਿਲਾਂ ਸਾਨੂੰ ਤੁਸੀਂ ਇੱਛਾਧਾਰੀ ਨਾਗਾਂ ਬਾਰੇ ਦੱਸੋ, ਮਤਲਬ ਜਿਹਦੀ ਬਹੁਤ ਜ਼ਿਆਦਾ ਚਰਚਾ ਆ।
ਹਾਂਜੀ,
ਤੁਹਾਨੂੰ ਸਹੀ ਦੱਸੀ, ਅਸੀਂ ਰਸਤੇ 'ਚ ਪੁੱਛਦੇ ਆਏ ਆ, ਹਰ ਕੋਈ ਇੱਛਾਧਾਰੀ ਨਾਗਾਂ ਬਾਰੇ ਕਹਿ ਰਿਹਾ ਸੀ।
ਹਾਂ, ਉਹ ਠੀਕ ਹੈ, ਠੀਕ ਹੈ। ਹਾਂਜੀ ਹਾਂਜੀ
ਜੋ ਸੁਣਨ ਨੂੰ ਮਿਲਦਾ ਪਿਆ ਕਿ ਉਹਨਾਂ ਦਾ ਪਹਿਰਾ ਆ, ਜਿਹੜੇ ਇੱਥੇ ਦੇ ਪਿੰਡ ਆ, ਬਾਈ ਪਿੰਡ ਆ ਜਿਨ੍ਹਾਂ ਤੇ ਕਹਿੰਦੇ ਪੂਰਾ ਪਹਿਰਾ ਚੱਲਦਾ ਆ, ਲੋਕਾਂ ਦੀਆਂ ਇੱਛਾ ਵੀ ਪੂਰੀਆਂ ਹੁੰਦੀਆਂ ਇੱਥੇ ਆ ਕੇ।
ਹਾਂਜੀ, ਹਾਂ, ਇੱਦਾਂ ਇੱਦਾਂ ਹੀ ਹੁੰਦੀਆਂ ਹੁੰਦੀਆਂ ਜੀ। ਇੱਥੇ ਨਵਾਂ ਪੁਰਾਣਾ ਚੜਾ ਕੇ ਜਾਂਦੇ ਆ ਤੇ
ਤੇ ਪੂਰਾ ਇਤਿਹਾਸ ਦੱਸੋ। ਤੇ ਇੱਥੇ ਤੱਕ ਸੁਣਨ ਨੂੰ ਮਿਲਿਆ ਕਿ ਜਿਨ੍ਹਾਂ ਨੂੰ ਕਹਿੰਦੇ ਇੱਛਾਧਾਰੀ ਜਿਹੜੇ ਆ ਦਰਸ਼ਨ ਦੇਂਦੇ ਆ, ਤੇ ਕਹਿੰਦੇ ਉਹ ਮਾਲੋ ਮਾਲ ਹੋ ਜਾਂਦੇ ਆ, ਕਰੋੜਾਂਪਤੀ ਬਣ ਜਾਂਦੇ ਆ।
ਹਾਂਜੀ ਹਾਂਜੀ, ਹਾਂ, ਬਣ ਜਾਂਦੇ ਆ ਜੀ। ਇੱਥੇ ਝਾੜੂ ਫੇਰਦਿਆਂ ਹੀ ਮੰਗੋ, ਝਾੜੂ ਫੇਰਨਾ ਪੈਂਦਾ ਇਹਦੀ ਧਰਤੀ ਤੇ।
ਅੱਛਾ ਜੀ, ਆਜੋ ਬਾਬਾ ਜੀ। ਠੀਕ ਆ ਜੀ,
ਝਾੜੂ ਫੇਰਦਿਆਂ ਫੇਰਦਿਆਂ ਜੋ ਦਿਲ ਦੇ ਵਿੱਚ ਮੰਗੋਗੇ ਉਹ ਪੂਰਾ ਕਰਦੇ ਨਾਲੋਂ ਨਾਲ।
ਨਾਲ ਨਾਲ। ਤੇ ਬਾਬਾ ਜੀ ਹੁਣ ਸਾਨੂੰ ਨਾਲ ਨਾਲ ਦਰਸ਼ਨ ਕਰਾਓ ਤੇ ਨਾਲ ਨਾਲ ਇਤਿਹਾਸ ਦੱਸੋ।
ਇਹ ਇਹ ਆ ਇਹਨਾਂ ਦੇਵਤਿਆਂ ਦੀ ਜਿੱਥੋਂ ਤੇ ਇਤਿਹਾਸ ਚੱਲਦਾ,
ਅੱਛਾ, ਓਕੇ ਓਕੇ ਓਕੇ, ਜਿਹੜੇ ਨਾਗ ਤੇ ਨਾਗਨੀ।
ਜਿੱਥੋਂ ਸ਼ੁਰੂ ਹੋਇਆ।
ਤੇ ਬਾਬਾ ਜੀ ਪੂਰਾ ਇਤਿਹਾਸ ਦੱਸੋ ਕਿ ਇੱਥੇ ਨਾਗ ਤੇ ਨਾਗਨੀ ਰਹਿੰਦੇ ਸੀ ਨਾ?
ਹਾਂਜੀ ਹਾਂਜੀ, ਇੱਥੇ ਵਰਮੀ ਸੀ ਬਹੁਤ ਵੱਡੀ, ਇਹ ਜਿੱਥੇ ਹੁਣ ਇਹ ਤੇ ਕਲਯੁਗੀ ਦੁਨੀਆ ਉੱਤੇ ਪਾ ਪਾ ਨਾ ਲੱਸੀਆਂ ਤੇ ਭਸਮ ਕਰ ਦਿੱਤੀ ਆ।
ਠੀਕ ਹੈ ਜੀ, ਇੱਥੇ ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਤੇ
ਤੇ ਬਾਬਾ ਜੀ ਜਿਹੜੇ ਨਾਗ ਤੇ ਨਾਗਨੀ ਸੀਗੇ, ਤੇ ਕਹਿੰਦੇ ਅੱਜ ਵੀ ਇੱਥੇ ਦਰਸ਼ਨ ਦਿੰਦੇ ਆ, ਇਹ ਸਹੀ ਗੱਲ ਆ ਜੀ?
ਹਾਂਜੀ, ਦਿੰਦੇ ਆ, ਦਿੰਦੇ ਆ ਜੀ।
ਅੱਛਾ ਜੀ,
ਆ ਇਹ ਨਹੀਂ ਕਿ ਬੜੇ ਵੱਡੇ ਰੂਪ ਚ ਦੇਣਗੇ, ਭਾਵੇਂ ਛੋਟੇ ਚ ਦੇਣ, ਦਿੰਦੇ ਆ ਜਿੱਥੇ।
ਤੇ ਤੁਸੀਂ ਕਿੰਨੇ ਵਾਰ ਦਰਸ਼ਨ ਕੀਤੇ ਆ?
ਅਸੀਂ ਤੇ ਰੋਜ਼ ਹੀ ਕਰਦੇ ਰਹਿੰਦੇ ਤਕਰੀਬਨ।
ਅੱਛਾ, ਤੁਹਾਨੂੰ ਰੋਜ਼ ਦਰਸ਼ਨ ਦਿੰਦੇ ਆ ਜੀ।
ਹਾਂਜੀ ਹਾਂਜੀ, ਵਹੀ
ਤੇ ਕਹਿੰਦੇ ਜੀ ਉਹਨਾਂ ਦਾ ਵਿਸ਼ਾਲ ਰੂਪ ਬਹੁਤ ਆ, ਕਹਿੰਦੇ ਸਾਨੂੰ ਸੁਣਨ ਨੂੰ ਮਿਲਿਆ।
ਵਿਸ਼ਾਲ ਉਹ ਕਦੀ ਕਦੀ ਦਿੰਦੇ ਆ, ਵਿਸ਼ਾਲ ਰੂਪ ਕੋ ਸਾਲ 'ਚ ਇੱਕ ਅੱਧੀ ਵਾਰੀ।
ਅੱਛਾ ਜੀ, ਤੇ ਦੱਸੋ ਕਿੱਦਾਂ ਦਾ ਵਿਸ਼ਾਲ ਰੂਪ ਹੁੰਦਾ ਉਹਨਾਂ ਦਾ?
ਉਹ ਜਿਹੜਾ ਵਿਸ਼ਾਲ ਰੂਪ ਆ ਨਾ, ਜੇ ਤੇ ਪੂਰੇ ਆਪਣੀ ਲਹਿਰ 'ਚ ਆਉਣ ਫਿਰ ਉਹਨਾਂ ਦਾ ਸੱਤ ਮੀਟਰ ਲੰਬਾਈ ਆ, ਦੋ ਕੁਇੰਟਲ ਚਾਲੀ ਇਕਤਾਲੀ ਕਿਲੋ ਦੇ ਲਾਗੇ ਵਜਨ ਆ, ਉਹਨਾਂ ਨੇ ਆਪ ਦੱਸਿਆ ਹੈ।
ਅੱਛਾ ਜੀ, ਵਾਹ ਬਈ ਵਾਹ। ਤੇ ਬਾਬਾ ਜੀ ਫੇਰ ਤਾਂ ਬੰਦਾ ਦਹਿਲ ਜਾਏਗਾ ਜਿਹੜਾ ਕੋਲ ਹੋਏਗਾ, ਡਰ ਜਾਏਗਾ।
ਤੇ ਇਹ ਇਹ ਸਰੀਰ ਦਾ ਮੇਲ ਆ। ਸਾਡੇ ਉੱਤੋਂ ਦੀ ਲੰਘ ਕੇ ਗਏ, ਸਾਨੂੰ ਤਾਂ ਪਤਾ। ਰਾਤ ਇੱਥੇ ਰਹਿੰਦਾ ਕੋਈ ਨਹੀਂ, ਅਸੀਂ ਰਹੇ ਪੰਜਵੇਂ ਛੇਵੇਂ ਦਿਨ, ਫਿਰ ਸਾਨੂੰ ਉਹਨਾਂ ਨੇ ਦਰਸ਼ਨ ਦੀਦਾਰ ਦਿੱਤੇ, ਚੀਕਾਂ ਕਢਾਤੀਆਂ ਜਦੋਂ ਉੱਤੋਂ ਦੀ ਹੋਏ।
ਠੀਕ ਹੈ ਜੀ,
ਫਿਰ ਇਹ ਸਾਰੇ ਵਜਨ ਦਾ ਤੇ ਸਾਰੇ ਕੁਛ ਦਾ ਆਂਦੇ ਐ ਆ ਸਾਡਾ ਰੂਪ, ਤੇਰੇ ਉੱਤੋਂ ਦੀ ਟੱਪ ਗਏ ਆ, ਤੇਰੀ ਤੱਤੀ ਵਾ ਨਹੀਂ ਇੱਥੇ ਲੱਗਣ ਦੇਗਾ ਕੋਈ, ਨੂੰ ਸਾਡੀ ਸੇਵਾ ਕਰ।
ਠੀਕ ਹੈ ਜੀ,
ਉਹ ਜਿਸ ਤਰ੍ਹਾਂ ਦੀ ਉਹ ਕਹਿਣ ਡਏ ਆ ਉਸ ਤਰ੍ਹਾਂ ਦੇ ਹਿਸਾਬ ਨਾਲ ਹੀ ਸੇਵਾ ਸੱਚੇ ਮਨ ਨਾਲ ਕਰੀ ਜਾਂਦੇ।
ਤੁਸੀਂ ਕਰਦੇ ਪਏ ਆ, ਕਰੀ ਜਾ ਰਹੇ ਆ।
ਹਾਂ
ਬਾਬਾ ਜੀ ਦੇਖੋ ਵਿਸ਼ਵਾਸ ਆ ਤੁਹਾਡਾ ਬਹੁਤ ਆ ਨਾ, ਤੇ ਤੁਹਾਨੂੰ ਲੱਗਦਾ ਅੱਜ ਦੇ ਸਮੇਂ ਦੇ ਵਿੱਚ ਕਲਯੁਗੀ ਦੁਨੀਆ ਆ ਕਿ ਕੋਈ ਇਸ ਗੱਲ ਤੇ ਯਕੀਨ ਮਤਲਬ ਦੁਨੀਆ ਕਰਨ ਵਾਲੀ ਕਰਦੀ ਆ?
ਜੀ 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 ਜੀ, ਕਰਦੇ ਆ ਜੀ, ਕਰਦੇ ਆ, ਕਰਦੀ ਆ, ਬਹੁਤ ਕਰਦੀ।
ਤੇ
ਕਦੇ ਮੇਲਾ ਆਣ ਕੇ ਦੇਖਦੇ ਹੋ, ਪਤਾ ਹੀ ਨਹੀਂ ਕਿੱਥੋਂ ਕਿੱਥੋਂ ਦੁਨੀਆ ਆ ਜਾਂਦੀ ਹੈ ਜੀ।
ਅੱਛਾ ਜੀ, ਇੰਨੀ ਜ਼ਿਆਦਾ ਮਨੋਕਾਮਨਾ ਹੁੰਦੀ ਲੋਕਾਂ ਦੀ ਜਿਹੜੇ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ ਬਾਬਾ ਜੀ,
ਖੁੱਲ੍ਹੇ ਲੰਗਰ ਬਣਦੇ ਆ ਜੀ ਦੇਗਾਂ ਦੇ ਨਾਲ, ਤੇ ਟੋਟਲ ਲੰਗਰ ਚੱਲਦੇ।
ਠੀਕ ਹੈ ਜੀ,
ਸਪਤਾਹ ਕਰਾਇਆ ਸੀ ਐਤਕਾਂ।
ਠੀਕ ਹੈ ਜੀ।
ਹਾਂ
ਤੇ ਕਹਿੰਦੇ ਜੀ ਕਈ ਲੋਕਾਂ ਨੂੰ ਤਾਂ ਕਹਿੰਦੇ ਸੁਨਹਿਰੀ ਕਲਰ ਦੇ ਵਿੱਚ ਵੀ ਦਰਸ਼ਨ ਦਿੱਤੇ ਆ, ਕਹਿੰਦੇ ਖਜ਼ਾਨੇ ਨਾਲ ਭਰੇ ਲੱਗਦੇ, ਕਹਿੰਦੇ ਉਸ ਵੇਲੇ ਇਦਾਂ ਲੱਗਦਾ ਕਿ ਬੰਦਾ ਸੋਨੇ ਦਾ ਹੀ ਆ, ਮਤਲਬ
ਆ ਉਹ ਉਹ ਪਾਣੀ ਜਲ 'ਚ ਦਿੱਤੇ ਸੀ।
ਜਲ ਚ ਦਿੱਤੇ। ਆਓ ਮਾੜਾ ਜਿਹਾ ਨਾਲ ਨਾਲ ਦਰਸ਼ਨ ਕਰਵਾਓ ਜਿੱਥੇ ਜਲ ਦੇ ਵਿੱਚ ਉਹਨਾਂ ਨੇ ਦਰਸ਼ਨ ਦਿੱਤੇ ਸੀਗੇ।
ਕਹਿੰਦੇ ਜੀ ਜਦੋਂ ਜਦੋਂ ਵੀ ਉਹ ਦਰਸ਼ਨ ਦਿੰਦੇ ਆ ਤੇ ਉਹਨਾਂ ਦੇ ਆਲੇ ਦੁਆਲੇ ਖਜ਼ਾਨਾ ਹੀ ਖਜ਼ਾਨਾ ਹੁੰਦਾ ਕਹਿੰਦੇ ਜੀ।
ਆਹੋ ਜੀ, ਫਿਰ ਉਹ ਪ੍ਰਕਾਸ਼ ਹੀ ਆਪਣਾ ਕਰ ਦਿੰਦੇ ਆ ਨਾ।
ਅੱਛਾ ਅੱਛਾ, ਠੀਕ ਆ, ਠੀਕ। ਤੇ ਬਾਬਾ ਜੀ ਨਾਲ ਨਾਲ ਇਤਿਹਾਸ ਥੋੜ੍ਹਾ ਦੱਸੋ ਸਾਨੂੰ ਇਸ ਜਗ੍ਹਾ ਦਾ, ਜੋ ਸੁਣਨ ਨੂੰ ਮਿਲਿਆ ਸਾਨੂੰ ਰਸਤੇ ਦੇ ਵਿੱਚ ਵੀ, ਕਿ ਗੁੱਜਰਾਂ ਦੇ ਨਾਲ ਜੁੜਿਆ ਹੋਇਆ, ਗੁੱਜਰ ਜਨਜਾਤੀ ਨਾਲ।
ਹਾਂਜੀ ਹਾਂਜੀ ਹਾਂਜੀ, ਗੁੱਜਰ ਇੱਥੇ ਭੇਡਾਂ ਚਾਰਦਾ ਸੀ, ਇਹ ਚਲੇ ਗਿਆ ਨਾ ਬਾਬਾ ਜਦੋਂ ਉੱਥੇ ਵੇਖਣ, ਇੱਕ ਦਿਨ ਬਹਿੰਦਾ ਰਿਹਾ, ਦੂਸਰੇ ਦਿਨ ਅਗਲੇ ਜਿੱਦਣ ਬਹਿੰਦਾ ਰਿਹਾ ਉੱਧਰ ਸ਼ਾਮ ਨੂੰ ਚਰਾਗੀ ਫਿਰਦੀ ਆ।
ਅੱਛਾ ਜੀ। ਅੱਛਾ ਜੀ।
ਉਹ ਚਰਾਗੀ ਜਦੋਂ ਉਹਦੇ ਸਾਹਮਣੇ ਆਈ ਤੇ ਇਹਨੇ ਸੋਨੇ ਦੀ ਮੋਹਰ ਕੱਢ ਕੇ ਮੂੰਹ ਚੋਂ ਵਿੱਚ ਪਾ ਦਿੱਤੀ।
ਠੀਕ ਹੈ ਜੀ।
ਉਹ ਨਹੀਂ ਪਤਾ ਲੱਗਾ ਉਹਨਾਂ ਨੂੰ ਕਿੰਨੇ ਪਾਈ ਕਿੰਨੇ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਉਹਨਾਂ ਦੇ ਵੱਡੇ ਸੰਤ ਗਾੜੀ ਗਈ, ਉਹਨੇ ਪਹਿਚਾਣੀ ਵੀ ਇਹ ਕੋਈ ਸ਼ਕਤੀ ਆਈ ਸੀ ਇਹਦੇ ਵਿੱਚ ਤੇ ਤੁਸੀਂ ਖਿਆਲ ਨਹੀਂ ਕੀਤਾ।
ਠੀਕ ਹੈ ਜੀ। ਠੀਕ ਹੈ ਜੀ।
ਉਹਨੇ ਆਖਿਆ ਜਿਹੜਾ ਅੱਜ ਆਇਆ ਉਹ ਕੱਲ੍ਹ ਵੀ ਆਏਗਾ। ਇੱਧਰ ਭੈਣ ਆਂਦੀ ਵੀ ਤੂੰ ਕੱਲ੍ਹ ਨਾ ਜਾਈਂ, ਦੋਨਾਂ ਦੀਆਂ ਰਮਜ਼ਾਂ ਰਲ ਲਈਆਂ। ਆਂਦਾ ਵੀ ਮੈਂ ਜਾਣਾ ਹੀ ਜਾਣਾ, ਬੜਾ ਮਜ਼ਾ ਆਇਆ।
ਤੁਸੀਂ ਮਤਲਬ ਇੱਛਾਧਾਰੀ ਨਾਗਾਂ ਦੀ ਗੱਲ ਕਰ ਰਹੇ ਆ ਕਿ ਭੈਣ ਭਰਾ ਰਹਿੰਦੇ ਸੀ ਇੱਥੇ?
ਹਾਂਜੀ ਹਾਂਜੀ, ਨਾਗ ਭੈਣ ਭਾਈਆਂ ਦੀ, ਹਾਂ, ਜਿਹੜੇ ਇੱਕੋ ਰੂਹ ਇੱਕੋ ਧੜ ਦੇ ਵਿੱਚ ਰਹਿੰਦੇ ਸੀ, ਉਹਨਾਂ ਉਹਨਾਂ ਦੀ ਗੱਲ ਕਰ, ਅੱਜ ਵੀ ਰਹਿੰਦੇ ਆ।
ਠੀਕ ਹੈ ਜੀ। ਅੱਜ ਅੱਜ ਵੀ ਰਹਿੰਦੇ ਆ? ਠੀਕ ਹੈ ਜੀ।
ਹਾਂਜੀ, ਤੇ ਉਹ ਅਗਲੇ ਦਿਨ ਵੀ ਜਦੋਂ ਗਿਆ ਤੇ ਆਂਦੀ ਫਿਰ ਅੱਜ ਜੋ ਕੱਲ੍ਹ ਕੀਤਾ ਹੀ ਮੋਹਰ ਦਿੱਤੀ, ਅੱਜ ਨਾ ਦੇਈਂ।
ਅੱਛਾ, ਮਤਲਬ ਜਿਹੜੇ ਸੀਗੇ ਆਪਣੇ ਜਿਹੜੇ ਭਰਾ ਸੀਗੇ ਇੱਛਾਧਾਰੀ, ਤੇ ਉਹਨਾਂ ਨੇ ਉਸ ਜਗ੍ਹਾ ਜਾ ਕੇ ਮਤਲਬ ਆਪ ਮੋਹਰ ਭੇਟ ਕੀਤੀ।
ਭੈਣ ਭੈਣ ਕਹਿੰਦੀ, ਹਾਂ, ਮੋਹਰ ਭੇਟ ਕੀਤੀ ਨਾ ਪਹਿਲੇ ਦਿਨ, ਤੇ ਅਗਲੇ ਦਿਨ ਉਹ ਆਂਦੀ ਵੀ ਨਾ ਕਰੀ, ਪਛਾਣਿਆ ਜਾਏਗਾ।
ਅੱਛਾ ਜੀ। ਹੂੰ।
ਉਹ ਫਿਰ ਜਦੋਂ ਫਿਰ ਚਰਾਗੀ ਆਈ, ਫਿਰ ਉਹਨੇ ਉਤਰਾ ਹੀ ਕੀਤਾ, ਉਹਨਾਂ ਨੇ ਘੇਰ ਲਿਆ। ਘੇਰ ਕੇ ਫਿਰ ਉਹਨਾਂ ਨੇ ਘੜੇ ਘੁੜੇ ਰੱਖੇ ਸੀ ਕੱਚੇ ਪੱਕੇ ਮੰਤਰਾਂ ਦੇ ਨਾਲ, ਉਹਨੂੰ ਦੇਵਤੇ ਦੇ ਰੂਪ 'ਚ ਲੈ ਕੇ ਉਹਦੀ ਸੱਤਿਆ ਖਿੱਚ ਲਈ, ਘੜਿਆਂ 'ਤੇ ਸ਼ੀਕਰਾਂ ਮਰਵਾ ਮਰਵਾ ਘੜਿਆਂ 'ਤੇ ਸਾਰਾ ਭਾਰ ਉਹਦਾ ਪਵਾ ਦਿੱਤਾ।
ਹੂੰ।
ਉਹ ਕੱਚਿਆਂ ਤੋਂ ਪੱਕੇ ਹੋਏ। ਫਿਰ ਉਹਨਾਂ ਵੇਖਿਆ ਇਹਦੀ ਸ਼ਕਤੀ ਮੁੱਕ ਗਈ ਆ, ਫਿਰ ਚੁੱਕ ਕੇ ਪਟਾਰੀ 'ਚ ਪਾ ਲਿਆ।
ਅੱਛਾ ਜੀ। ਤੇ ਉਹ ਲੋਕ ਗੁੱਜਰ ਲੋਕ ਸੀਗੇ ਜੀ ਉਹ ਵੀ?
ਉਹ ਗੁੱਜਰ ਆ ਜਿਹੜੇ ਹੁੰਦੇ ਸੀਗੇ ਨਾਟਕ ਕਰਾਉਂਦੇ, ਮਰਾਸੀ ਜਿਹੇ ਲੋਕ ਲਾ ਲਓ ਜਾਂ
ਮੈਂ ਸਮਝ ਗਿਆ। ਅੱਛਾ ਜੀ, ਠੀਕ ਹੈ ਜੀ। ਮਤਲਬ ਉਹਨਾਂ ਨੇ ਕੈਦ ਕਰ ਲਿਆ ਇੱਕ ਤਰ੍ਹਾਂ ਉਹਨਾਂ ਨੂੰ।
ਉਹਨਾਂ ਨੇ, ਹਾਂਜੀ, ਲੈ ਗਏ ਆਪਣੇ ਲੋਕੇ।
ਠੀਕ ਹੈ ਜੀ। ਠੀਕ ਹੈ ਜੀ।
ਇੱਧਰ ਜਦੋਂ ਦੁਨੀਆ ਵਾਪਸ ਆਉਣ ਡਈ ਆ ਤੇ ਭੈਣ ਆਂਦੀ ਉਹਨੇ ਤੇ ਪਹਿਲਾਂ ਆ ਜਾਣਾ ਸੀ ਸਭ ਤੋਂ, ਕਿਉਂਕਿ ਉਹਨੇ ਤੇ ਪੇਲਦੇ ਆਉਣਾ ਸੀ, ਨਹੀਂ ਆਇਆ।
ਹੂੰ। ਹੂੰ।
ਫਿਰ ਉਹਨੇ ਜਦੋਂ ਇੱਧਰ ਉੱਧਰ ਵੇਖਿਆ, ਬੌਰੀ ਹੋਈ ਭੱਜੀ ਫਿਰਦੀ ਰਹੀ। ਤੇ ਇੱਧਰ ਨੂੰ ਜਦੋਂ ਅਗਲਾ ਦਿਨ ਚੜ੍ਹਿਆ, ਉਹਨੂੰ ਬੰਦਾ ਕੋਈ ਲੱਭੇ ਨਾ। ਜੰਗਲ 'ਚ ਗਈ ਤੇ ਇੱਕ ਭੇਡਾਂ ਲੈ ਕੇ ਚਾਰ ਰਿਹਾ ਵਾ ਗੁੱਜਰ, ਉਹਦੇ ਕੋਲ ਗਈ। ਉਹਨੂੰ ਆਂਦੀ ਵੀ ਬੜੀ ਵੱਡੀ ਮੁਸੀਬਤ ਪੈ ਗਈ ਆ ਮੈਨੂੰ, ਸਾਡਾ ਜ਼ਿੰਦਗੀ ਦਾ ਵਿਛੋੜਾ ਪੈ ਜਾਣਾ ਜੇ ਮੇਰੇ ਭਰਾ ਨੂੰ ਲੈ ਗਏ ਤੇ ਮੈਂ ਕਾਹਦੇ ਜੋਗੀ ਰਹਿ ਜਾਣਾ, ਮੇਰੀ ਤੇ ਦੁਨੀਆ ਹੀ ਉਹਦੇ ਨਾਲ ਆ।
ਤੇ ਤੂੰ ਮੇਰੀ ਇਮਦਾਦ ਕਰ, ਤੂੰ ਜੋ ਮੂੰਹੋਂ ਮੰਗੇਗਾ ਤੈਨੂੰ ਦਿਆਂਗੇ। ਉਹ ਕਹਿੰਦਾ ਭੈਣ ਮੈਂ ਕੀ ਕਰ ਸਕਦਾ? ਆਂਦੀ ਵੀ ਮੈਂ ਤੈਨੂੰ ਇੱਕ ਚੀਜ਼ ਦਿਆਂਗੀ, ਤੂੰ ਲੈ ਕੇ ਤੇ ਇਹਨੂੰ ਤੁਰ ਪੈਣਾ, ਤੈਨੂੰ ਆਪੇ ਲੈ ਜਾਣਾ ਉੱਥੇ ਉਹਨੇ। ਜਦੋਂ ਲਾਗੇ ਜਾਏਗਾ ਉਹ ਪਟਾਰੀ ਆਪਣੇ ਸਿਰ ਤੇ ਲਿਆ ਰੱਖ ਕੇ ਤੇ ਖੋਲ੍ਹਣੀ ਆ ਬਸ। ਜਦੋਂ ਪਟਾਰੀ ਦਾ ਮੂੰਹ ਆਪ ਅਸੀਂ ਖੋਲ੍ਹ ਦਿੱਤਾ ਤੇ ਉਹਦੇ 'ਚ ਫਿਰ ਉਨੀਆਂ ਸ਼ਕਤੀਆਂ ਆ ਜਾਣੀਆਂ। ਤੇ ਆ ਜਿਹੜੀ ਉਹਨੂੰ ਮੁੰਦਰੀ ਦਿੱਤੀ, ਉਹਨੇ ਆਖਿਆ ਮੁੰਦਰੀ ਤੂੰ ਐ ਪਟਵਾਰੀ ਪਟਾਰੀ ਨੂੰ ਛੁਆ ਦੇਣੀ ਆ, ਉਹਨੂੰ ਅੰਦਰੇ ਪਤਾ ਲੱਗ ਜਾਣਾ ਕਿ ਮੇਰੀ ਆਪਣੀ ਤਾਕਤ ਆ ਗਈ ਇੱਥੇ ਕੋਈ। ਉੱਥੇ ਜਦੋਂ ਗਿਆ ਤੇ ਉਹ ਪਟਾਰੀ ਰੱਖ ਕੇ ਬੈਠੇ ਗੱਡੇ ਤੇ ਉਹ ਲੋਕ, ਤੇ ਫਸੇ ਨਾ ਉਹ ਗੱਡਾ ਗਾਂਹ ਤੁਰੇ ਨਾ ਪਿਛਾਂਹ।
ਲੈ ਕੇ ਕਿੱਥੇ ਚੱਲੇ ਸੀ ਬਾਬਾ ਜੀ ਗੱਡਾ?
ਲਾਹੌਰ।
ਅੱਛਾ, ਲਾਹੌਰ ਲੈ ਕੇ ਚੱਲੇ ਸੀ ਉਹਨਾਂ ਨੂੰ।
ਤੇ ਕਲਾ ਕਲਾਨੌਰ ਤੱਕ ਪਹੁੰਚੇ।
ਮਤਲਬ ਜਿਹੜੇ ਇੱਛਾਧਾਰੀ ਮਤਲਬ ਉਹਨੇ ਕੈਦ ਕੀਤੇ ਸੀਗੇ, ਉਹ ਲਾਹੌਰ ਲੈ ਕੇ ਜਾਣਾ ਸੀ ਉਹਨਾਂ ਨੂੰ।
ਲਾਹੌਰ ਖੜਨਾ ਸੀ ਤੇ ਵਿੱਚੇ ਵਿੱਚ ਇਹਨੂੰ ਕਲਾਨੌਰ ਦੇ ਲਾਗੇ ਪਹੁੰਚੇ ਤੇ ਡੰਗਰ ਗਾੜੀ ਨਹੀਂ ਤੁਰੇ, ਕੋਈ ਬਹਾਨਾ ਵਿਧੀ ਬਣਾ ਦਿੱਤੀ।
ਹੂੰ
ਉੱਥੋਂ ਫਿਰ ਉਹਨੇ ਰਾਹੀ ਬਣ ਕੇ ਤੇ ਪਟਾਰੀ ਉਹਨਾਂ ਦੀ ਆਂਦਾ ਵੀ ਮੈਂ ਛੱਡ ਆਉਣਾ ਤੁਹਾਡੀ, ਮੈਨੂੰ ਉਹ ਆਂਦੇ ਤੈਨੂੰ ਸੌ ਰੁਪਈਆ ਤੈਨੂੰ ਦੇ ਦਾਂਗੇ, ਤੂੰ ਸਾਡੀ ਪਹੁੰਚਾ ਦੇ। ਉਹਨੇ ਸਿਰ ਤੇ ਰੱਖੀ, ਉੱਤੋਂ ਆਵਾਜ਼ ਆਈ ਵੀ ਇਹਨਾਂ ਨਾਲੋਂ ਥੋੜ੍ਹੀ ਵਿੱਥ ਪਾ ਕੇ ਤੇ ਹੁਣ ਇੱਕ ਤਰ੍ਹਾਂ ਪਟਾਰੀ ਨੂੰ ਧਰਤੀ ਤੇ ਲਾ ਕੇ ਤਰ੍ਹਾਂ। ਜਦੋਂ ਅੱਗੇ ਗਿਆ ਤੇ ਆਂਦਾ ਵੀ ਮੈਂ ਸਾਹ ਲੈਣਾ ਜੇ ਉਹਨਾਂ ਨੂੰ, ਵੀ ਮੈਨੂੰ ਭਾਰ ਬੜਾ ਲੱਗਾ। ਉਹਨਾਂ ਮੰਨਣਾ ਹੀ, ਉਹਨਾਂ ਪੰਜਾਂ ਕੋ ਨਹੀਂ ਚੱਕੀ ਜਾਂਦੀ। ਉਹ ਜਦੋਂ ਗਾੜੀ ਗਿਆ ਤੇ ਦਰਖਤਾਂ ਦੀ ਛਾਂ ਕੋ ਦੂਰ ਹੀ ਉਹ ਦਸ ਕਰਮਾ ਪਹਿਲਾਂ ਹੀ ਬਹਿ ਗਿਆ ਧੁੱਪੇ ਹੀ। ਹੌਲੀ ਹੌਲੀ ਉਹ ਵੀ ਬਹਿ ਖਲੋ ਗਏ ਲਾਗੇ, ਹੌਲੀ ਹੌਲੀ ਉਹਨਾਂ ਦੇ ਪੈਰ ਸੜਨ ਲੱਗੇ ਤੇ ਛਾਂ ਦਾ ਰੁੱਖ ਕੀਤਾ। ਸਾਰੇ ਜਣੇ ਛਾਵੇਂ ਜਦੋਂ ਢਿੱਲੇ ਹੋ ਕੇ ਬਹਿ ਗਏ, ਉਹਨੇ ਗੁੱਜਰ ਨੇ ਪਟਾਰੀ ਦਾ ਮੂੰਹ ਖੋਲ੍ਹ ਦਿੱਤਾ ਢੱਕਣ ਤੇ ਉਹ ਦੇਵਤਾ ਫਿਰ ਸਣੇ ਸ਼ਕਤੀਆਂ ਆਪਣਾ ਤਾਂ ਦਾ ਤਾਂ ਖੜਾ ਹੋਇਆ।
ਅੱਛਾ ਜੀ,
ਉਹਨੇ ਫਿਰ ਗੁੱਜਰ ਨੂੰ ਫੰਨ ਤੇ ਬਹਾਲਿਆ। ਉਹਨੇ ਆਖਿਆ ਆ ਜਾ, ਸਾਡਾ ਤੂੰ ਜ਼ਿੰਦਗੀ ਦਾ ਸਾਥੀ ਬਣ ਗਿਆ ਅੱਗੇ ਤੇ ਤੈਨੂੰ ਨਾਲ ਹੀ ਖੜਾਂਗੇ। ਉਹ ਫਿਰ ਇੱਥੇ ਜੀ ਹਰਦਾਨ ਪਿੰਡ ਪੈਂਦਾ, ਦਮੂਆ ਨਾਂ ਆ ਉਹਦਾ, ਬਹੁਤ ਵੱਡਾ ਸਰੋਵਰ ਹੈ ਉੱਥੇ।
ਅੱਛਾ ਜੀ,
ਹਾਂਜੀ, ਉੱਥੇ ਵੀ ਬਹੁਤ ਦੁਨੀਆ ਇਸ਼ਨਾਨ, ਵਿਸਾਖੀ ਬਹੁਤ ਲੱਗਦੀ ਆ ਉੱਥੇ।
ਠੀਕ ਹੈ ਜੀ।
ਤੇ ਉੱਥੇ ਆ ਕੇ ਫਿਰ ਇਹਨਾਂ ਦੇ ਮੇਲ ਹੋਏ। ਭੈਣ ਨੂੰ ਫਿਰ ਪਤਾ ਲੱਗਾ, ਵਾਪਸ ਆ ਗਿਆ, ਭੈਣ ਇੱਥੋਂ ਗਈ। ਉੱਥੇ ਫਿਰ ਉਸ ਧਰਤੀ ਦਾ ਨਾਂ ਫਿਰ ਰੱਖਿਆ ਦਮੂਆ। ਦੋਹਰੇ ਉਹਨਾਂ ਦਾ ਸਿਰ ਜੋੜੇ, ਦੋਹਰੇ ਜੁੜੇ।
ਅੱਛਾ, ਦੋਨੋਂ ਸਿਰ ਜੋੜੇ, ਠੀਕ ਹੈ ਜੀ, ਦੋਹਰੇ ਜੁੜੇ, ਠੀਕ ਹੈ ਜੀ।
ਹਾਂ, ਭੈਣ ਇੱਥੇ ਰਹਿ ਗਈ, ਉਹ ਉਹ ਲੈ ਗਏ, ਉੱਥੇ ਆ ਕੇ ਸਿਰ ਜੁੜੇ।
ਹਾਂਜੀ, ਠੀਕ ਹੈ ਜੀ,
ਉੱਥੋਂ ਫਿਰ ਗੁੱਜਰ ਨੂੰ ਆਂਦੇ ਵੀ ਚੱਲ ਜਿੱਥੋਂ ਇਹਨੂੰ ਤੂੰ ਲਿਆ ਭੇਡਾਂ ਜਿੱਥੇ ਦੀਆਂ ਉੱਥੇ ਚੱਲ। ਜਦੋਂ ਗੁੱਜਰ ਇੱਥੇ ਆਇਆ, ਉਹਨੂੰ ਆਂਦੇ ਵੀ ਬਾੜੀ ਜੰਗਲ 'ਚ ਵੜ ਲਾ ਤੇ ਜੋ ਮੰਗਣਾ ਮੰਗ ਲੈ। ਉਹ ਆਂਦਾ ਸਾਨੂੰ ਮੱਝਾਂ ਹੀ ਚਾਹੀਦੀਆਂ,
ਠੀਕ ਹੈ।
ਮੈਂ ਭੇਡਾਂ ਹੀ ਚਾਰਦਾ ਸਾਰੀ ਉਮਰ। ਆਂਦੇ ਵਾੜੀ ਵੜ ਲਾ, ਹਰ ਇੱਕ ਨਸਲ ਦੀ ਮਹੀਂ ਇੱਕ ਇੱਕ ਮੰਗੀ ਜਾ, ਤੈਨੂੰ ਮਿਲਣਗੀ। ਉਹ ਕਾਲੀ, ਬੂਰੀ, ਲੋਹੀ, ਪੰਜ ਕਲਿਆਣੀ ਸਾਰੀਆਂ ਕਰੀ ਗਿਆ।
ਹੂੰ
ਮੈਂ ਉਹਨੂੰ ਯਕੀਨ ਨਹੀਂ, ਮਹੀਆਂ ਪਿੱਛੇ ਬਣਦੀਆਂ ਜਾਣ, ਪਿੱਛੇ ਰਿੰਗ ਰਿੰਗ ਕੇ ਵੜਦੀਆਂ ਜਾਣ ਵਾੜੇ 'ਚ।
ਅੱਛਾ ਜੀ,
ਉਹਨੂੰ ਆਂਦੇ ਵੀ ਜਿੰਨੀਆਂ ਚਾਹੀਦੀਆਂ ਉਨੀਆਂ ਮੰਗ ਕੇ ਇੱਕਦਮ ਮੂੰਹ ਬੰਦ ਕਰ ਲੈ ਤੇ ਪਿੱਛੇ ਭੌਂ ਕੇ ਨਹੀਂ ਤੂੰ ਵੇਖਣਾ।
ਠੀਕ ਹੈ ਜੀ।
ਜਦੋਂ ਅਸੀਂ ਤੈਨੂੰ ਆਖਾਂਗੇ ਹੁਣ ਵੇਖ, ਫੇਰ ਤੈਨੂੰ ਦੇਣਾ।
ਤੇ ਇੱਕ ਇਹਨੂੰ ਗਾਲ ਨਾ ਕੱਢੀ, ਇਹਨਾਂ ਨੂੰ ਤੁਹਾਨੂੰ ਸੱਪ ਲੜੇ, ਕਿਉਂਕਿ ਅਸੀਂ ਸੱਪਾਂ ਦੀ ਕੌਮ ਚੋਂ ਹੀ ਆ ਤੇ ਸਾਡੀ ਗਾਲ ਲੱਗ ਜਾਣੀ ਆ ਇਹਨਾਂ ਨੂੰ। ਉਹਦੇ ਕੋਲ ਸਾਰੇ ਕੰਮ ਹੋ ਗਏ। ਮਈਆਂ ਭਿੜ ਪਈਆਂ, ਉਹਦੇ ਚੜ੍ਹ ਗਈਆਂ ਉੱਤੇ, ਉਹਦੇ ਪੈਰ ਮਿੱਧੇ ਗਏ, ਉਹ ਡਿੱਗ ਵੀ ਪਿਆ, ਪਿੱਛੇ ਭੌਂ ਕੇ ਵੇਖ ਲਿਆ, ਗਾਲ ਵੀ ਉਹਦੇ ਕੋਲ ਨਿਕਲ ਗਈ, ਤੁਹਾਨੂੰ ਸੱਪ ਲੜੇ। ਉਹਦੀ ਆਵਾਜ਼ ਹੀ ਤੇ ਉਹ ਇਸ ਧਰਤੀ ਤੇ ਢੇਰੀ ਹੋ ਗਈਆਂ। ਉੱਥੋਂ ਫਿਰ ਗੁੱਜਰ ਨੂੰ ਆਂਦੇ ਵੀ ਤੂੰ ਆਂਦਾ ਮੈਂ ਲੱਖ ਦਾਤੇ ਦੀ ਉਪਾਸਨਾ ਕਰਦਾ, ਹਰ ਵਕਤ ਉਹਦਾ ਨਾਮ ਲੈਂਦਾ। ਉਹ ਵੀ ਮਸਤ ਮਲੰਗ ਸੀ, ਜੰਗਲਾਂ 'ਚ ਰਹਿੰਦੇ ਹੁੰਦੇ ਸੀ ਇਕਾਂਤ ਜਗ੍ਹਾ 'ਚ, ਤੇ ਮੈਂ ਵੀ ਉਹਦਾ। ਉਹਨਾਂ ਆਖਿਆ ਤੂੰ ਉਹਦੇ ਨਾਂ ਦਾ ਦੀਵਾ ਜਗਾ ਇੱਥੇ, ਜਿਹੜੀ ਦੁਨੀਆ ਆਉਂਦੀ ਆ ਸੁਖਣਾ ਇਸ ਦਰਬਾਰ ਤੇ ਕਰਨਗੇ, ਗੁੱਜਰਾ ਤੇਰਾ ਵੀ ਨਾਂ ਲਾਲ ਦੁਨੀਆ ਤੇ ਲਵੇਗਾ ਤੇ ਪੂਰੀਆਂ ਅਸੀਂ ਕਰਾਂਗੇ, ਪੂਰੀਆਂ ਦੇਵਤਾ ਕਰਾਂਗੇ ਇੱਥੇ।
ਇਸੇ ਕਰਕੇ ਇੱਥੇ ਗੁੱਜਰ ਜਨਜਾਤੀ ਦੇ ਲੋਕ ਵੀ ਆਉਂਦੇ ਆ ਨਾ ਜੀ।
ਆ ਆਉਂਦੇ ਆਉਂਦੇ ਹਾਂਜੀ, ਬੜਾ ਯਕੀਨ ਹੈ ਜੀ ਉਹਨਾਂ ਨੂੰ।
ਮਤਲਬ ਉਹਨਾਂ ਨੂੰ ਇੱਕ ਯਕੀਨ ਵੀ ਆ ਜੀ, ਤੇ ਜਿੱਦਾਂ ਤੁਸੀਂ ਦੱਸਦੇ ਪਏ ਆ ਕਿ ਗੁੱਜਰਾਂ ਨੂੰ ਅਣਗਿਣਤ ਮੱਝਾਂ ਦਿੱਤੀਆਂ, ਦਾਨ ਦਿੱਤੀਆਂ।
ਹਾਂਜੀ, ਆ ਨਾ ਤੁਹਾਡੇ ਬਹੁਤ ਕਮੈਂਟਾਂ ਹੀ ਆਉਣਗੀਆਂ ਜਿਹੜੇ ਗੁੱਜਰ ਇੱਥੇ ਆਉਂਦੇ ਆ, ਜਿਹੜੇ ਪੜ੍ਹੇ ਲਿਖੇ ਆ, ਜ਼ਰੂਰ ਤੁਹਾਨੂੰ ਪਾਉਣਗੇ।
ਅੱਛਾ ਜੀ, ਆਉਂਦੇ ਆ। ਮਤਲਬ
ਤੁਸੀਂ ਇੱਕ ਦੱਸਿਓ ਵੀ ਉਹਨਾਂ ਨੂੰ ਵੀ ਜ਼ਰੂਰ ਪਾਉਣਾ ਚਾਹੀਦਾ ਜਿਹੜੇ ਜਾਂਦੇ ਜੀ।
ਮਤਲਬ
ਬੜੇ ਬੜੇ ਇੰਨੇ ਇੰਨੇ ਬੱਚੇ ਜਿਹੜੇ ਐਡੇ ਐਡੇ ਹੋ ਕੇ ਆਉਂਦੇ ਆ ਮਹੀਨੇ ਦੋ ਮਹੀਨਿਆਂ ਦੇ ਵਿੱਚ।
ਅੱਛਾ ਜੀ, ਮਤਲਬ ਗੁੱਜਰ ਲੋਕਾਂ ਦਾ ਬਹੁਤ ਵਿਸ਼ਵਾਸ ਆ ਜੀ ਇਸ ਜਗ੍ਹਾ ਨਾਲ ਜੀ।
ਬਹੁਤ ਵਿਸ਼ਵਾਸ, ਹਾਂ ਹਾਂਜੀ,
ਮਤਲਬ ਉਹਨਾਂ ਦੀਆਂ ਇੱਛਾ ਪੂਰੀਆਂ ਹੁੰਦੀਆਂ, ਉਹਨਾਂ ਦਾ ਜਿਹੜਾ ਮੱਝਾਂ ਦਾ ਕਾਰੋਬਾਰ ਆ ਉਹ ਬਹੁਤ ਵਾਧਾ।
ਹਾਂ ਸਾਰਾ ਹੀ ਇੱਥੋਂ ਲੈ ਕੇ ਛੱਟਾ ਦਿੰਦੇ ਆ ਜਲ ਦਾ ਆਪਣੇ, ਜਦੋਂ ਢਿੱਲੇ ਮੱਠੇ ਡੰਗਰ ਹੋਣ, ਯਕੀਨ ਆ ਉਹਨਾਂ ਨੂੰ।
ਅੱਛਾ ਜੀ,
ਤਾਂ ਪਰਾਲੀ ਆ ਉਹਦੇ ਤੇ ਛੱਟਾ ਜਦੋਂ ਇਕੱਠੀ ਕਰਨੀ ਉਹਦੇ ਤੇ ਦੇਣਾ, ਯਕੀਨ ਆ ਉਹਨਾਂ ਨੂੰ।
ਮਤਲਬ ਇੰਨਾ ਯਕੀਨ ਸਾਨੂੰ ਸੁਣਨ ਨੂੰ ਮਿਲਿਆ ਜੀ, ਕਹਿੰਦੇ ਕਿ ਮੱਝਾਂ ਦੇ ਵਿੱਚ ਬਹੁਤ ਜ਼ਿਆਦਾ ਤੇਜ਼ੀ ਨਾਲ ਵਾਧਾ ਹੁੰਦਾ ਕਹਿੰਦੇ।
ਮੰਨ ਲਿਆ ਵਾਧਾ ਵਾਧਾ ਜੀ, ਪਤਾ ਨਹੀਂ ਲੱਗਦਾ ਕਿੱਧਰੋਂ ਕੀ ਆ ਜਾਣੀਆਂ, ਕਿਸ ਤਰ੍ਹਾਂ ਹੋ ਜਾਣੀਆਂ।
ਮਤਲਬ ਉਹੀ ਗੱਲ ਆ ਜੀ, ਜਿੱਦਾਂ ਉਸ ਵੇਲੇ ਤੁਸੀਂ ਦੱਸਦੇ ਆ ਕਿ ਮੱਝਾਂ ਹੀ ਮੱਝਾਂ ਹੋ ਗਈਆਂ ਅਣਗਿਣਤ, ਉਸੇ ਤਰ੍ਹਾਂ ਗੁੱਜਰ ਜਦੋਂ ਇੱਥੇ ਆਉਂਦੇ ਆ ਤਾਂ ਉਹਨਾਂ ਦੀਆਂ ਇੱਛਾ ਪੂਰੀਆਂ ਹੁੰਦੀਆਂ ਆ।
ਹਾਂ, ਬਰਕਤਾਂ ਪਾ ਦੇ। ਹਾਂਜੀ ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ ਹੁੰਦੀ ਆ ਜੀ। ਚਲੋ ਹੁਣ ਅੱਗੇ ਤੁਹਾਨੂੰ ਬੌਲੀ ਵਿਖਾਈਏ।
ਠੀਕ ਹੈ, ਠੀਕ ਹੈ ਜੀ। ਬਾਬਾ ਜੀ, ਇਹ ਬੋਲੀ ਵਾਲੇ ਵੀ ਦੱਸੋ ਇਤਿਹਾਸ।
ਇਹ ਆ ਜੀ ਬੌਲੀ ਜਿੱਥੇ ਤੁਹਾਨੂੰ ਦੱਸਿਆ ਸੀ ਵੀ ਸੋਨੇ ਦੇ ਦੇਵਤੇ ਦੇ ਦਰਸ਼ਨ ਇਹਦੇ ਵਿੱਚ ਹੋਏ, ਇਹਦੇ ਵਿੱਚੋਂ ਹੀ ਮੈਨੂੰ ਹੋਏ ਸੀ,
ਅੱਛਾ ਅੱਛਾ ਜੀ, ਮਤਲਬ ਜਿਹੜੇ ਇੱਛਾਧਾਰੀ ਨਾਗ ਸੀ ਇੱਥੇ ਦਰਸ਼ਨ ਹੋਏ ਆ ਉਹਨਾਂ ਦੇ।
ਇਹ ਇਸ ਦੇ ਵਿੱਚ ਹੀ।
ਕਰੋ ਦਰਸ਼ਨ ਇਸ ਜਗ੍ਹਾ ਦੇ, ਬੋਲੀ ਦੇ। ਕਹਿੰਦੇ ਇਸ ਜਗ੍ਹਾ ਦਰਸ਼ਨ ਹੁੰਦੇ ਆ ਇੱਛਾਧਾਰੀ ਨਾਗ ਦੇ।
ਇਸ ਇਸ ਕੰਧ ਨਾਲ ਨਾ ਬਾਰਾਂ ਬਾਰਾਂ ਚੌਦਾਂ ਚੌਦਾਂ ਅਗਾੜੀ ਬਹਿ ਜਾਣੇ ਸਿਆਲ ਚ ਆਣ ਕੇ। ਤੁਹਾਨੂੰ ਨੰਬਰ ਦੇ ਦਿਓ, ਫੇਰ ਸੱਦਾਂਗੇ ਤੁਹਾਨੂੰ।
ਅੱਛਾ ਜੀ, ਅੱਛਾ ਜੀ,
ਬਾਰਾਂ ਬਾਰਾਂ ਚੌਦਾਂ ਚੌਦਾਂ ਹੋਣਗੇ ਇਕੱਠੇ।
ਮਤਲਬ ਇੱਛਾਧਾਰੀ ਨਾਗ ਇੱਥੇ ਜੀ।
ਹਾਂਜੀ ਹਾਂਜੀ,
ਤੁਸੀਂ ਦੇਖ ਲਓ ਬਾਬਾ ਜੀ ਦਾ ਕਹਿਣਾ ਆ, ਇਹ ਕਿਹੜੇ ਸਮੇਂ ਜੀ?
ਇਹ ਗਾੜੀ ਸ਼ਿਵਰਾਤਰੀ ਤੋਂ ਲੈ ਕੇ ਤੇ ਵਿਸਾਖੀ ਤੱਕ ਫਿਰ ਰਹਿੰਦੇ।
ਸ਼ਿਵਰਾਤਰੀ ਤੋਂ ਲੱਗੇ। ਕਹਿੰਦੇ ਜਦੋਂ ਸ਼ਿਵਰਾਤਰੀ ਹੁੰਦੀ ਆ ਇਸ ਜਗ੍ਹਾ ਚੌਦਾਂ ਚੌਦਾਂ ਇੱਛਾਧਾਰੀ ਨਾਗ ਨਜ਼ਰ ਆਉਂਦੇ ਆ ਇਸ ਬੋਲੀ ਦੇ ਵਿੱਚ। ਤੁਸੀਂ ਦੇਖੋ ਇਸ ਪਵਿੱਤਰ ਬੋਲੀ ਦੇ ਵਿੱਚ ਲੋਕਾਂ ਨੇ ਸਿੱਕੇ ਵੀ ਸਿੱਟੇ ਹੋਏ ਆ, ਪੈਸੇ ਵਗੈਰਾ ਥੱਲੇ ਨਜ਼ਰ ਆ ਰਹੇ ਆ।
ਇਹ ਹੁਣ ਜਲ ਘਟਾਇਆ ਜੀ, ਕੰਮ ਲਾਇਆ ਨਾ, ਕੰਮ ਲਾ ਰਹੇ ਆ ਇਸ ਕਰਕੇ ਜਲ।
ਠੀਕ ਆ ਜੀ। ਤੇ ਆਲੇ ਦੁਆਲੇ ਤੁਸੀਂ ਦੇਖ ਸਕਦੇ ਆ ਕਿੰਨਾ ਸੰਘਣਾ ਜੰਗਲ ਆ, ਕਿੰਨੇ ਪੁਰਾਣੇ ਪੁਰਾਣੇ ਦਰਖਤ ਆ, ਇੱਕ ਸੰਘਣੀ ਝਿੜੀ ਬਣੀ ਹੋਈ ਆ
ਹਾਂ ਚੰਗੀ।
ਜਿਹਨੂੰ ਦੇਖ ਕੇ ਪਤਾ ਚੱਲਦਾ ਆ ਕਿ ਵਾਕਿਆ ਹੀ ਇਹ ਪਹਿਲਾਂ ਇੱਕ ਸੰਘਣਾ ਜੰਗਲ ਹੋਊਗਾ। ਬਾਬਾ ਜੀ ਫਿਰ ਇਹ ਜੰਗਲ ਹੀ ਹੋਣਾ ਇੱਕ ਸਮੇਂ ਦਾ ਪਹਿਲਾਂ।
ਆਹ ਪਹਿਲਾਂ ਜੰਗਲ ਹੀ ਜੀ, ਤੋੜ ਹੀ ਜੰਗਲ ਹੀ ਹੁੰਦਾ ਸੀ।
ਤੇ ਇਹਨੂੰ ਬਾਬਾ ਜੀ ਕੀ ਕਹਿੰਦੇ? ਅਸੀਂ ਝਿੜੀ ਕਹਿੰਦੇ ਆ, ਤੁਸੀਂ ਚੰਗੀ ਕਹਿੰਦੇ ਨਾ।
ਚੰਗੀ ਚੰਗੀ ਚੰਗੀ, ਹਾਂਜੀ।
ਠੀਕ ਆ, ਠੀਕ ਆ ਜੀ।
ਜਿੱਥੇ ਪੁਰਾਣੇ ਦਰਖਤ ਹੋਣ।
ਤੇ ਤਿਲਕਣ ਬਹੁਤ ਆ ਬਾਬਾ ਜੀ ਇੱਥੇ ਨਾ, ਹਰਿਆਲੀ ਜੰਮੀ ਹੋਈ ਆ।
ਹਾਂਜੀ, ਆਹ ਪਣਾ ਜਿਹਾ ਬੜਾ ਜੀ ਸ਼ਾਮ
ਹੂੰ
ਇਹ ਇਸ ਤਰ੍ਹਾਂ ਹੀ ਕੱਪੜੇ ਸੁੱਟੀ ਜਾਂਦੇ ਆ ਲੋਕ, ਫਿਰ ਅਸੀਂ ਆਹ ਨਹਾਉਂਦੇ, ਹਰ ਇੱਕ ਨੇ ਕੱਪੜਾ ਆਪਣਾ ਸੁੱਟ ਕੇ ਜਾਣਾ।
ਜਦੋਂ ਇੱਥੇ ਨਹਾਉਂਦੇ ਆ ਨਾ ਜੀ। ਠੀਕ ਆ, ਠੀਕ ਆ ਜੀ। ਤੇ ਤੁਸੀਂ ਦੇਖ ਸਕਦੇ ਆ ਜਦੋਂ ਵੀ ਲੋਕ ਇੱਥੇ ਆ ਕੇ ਇਸ਼ਨਾਨ ਕਰਦੇ ਆ ਤੇ ਉਸ ਤੋਂ ਬਾਅਦ ਆਪਣੇ ਕੱਪੜੇ ਵਗੈਰਾ ਲਾਹ ਕੇ ਇੱਥੇ ਸਿੱਟ ਦਿੰਦੇ ਆ। ਬਿਲਕੁਲ ਨਾਲ ਤੁਸੀਂ ਸਦੀਆਂ ਪੁਰਾਣੀ ਛੱਪੜੀ ਦੇਖ ਸਕਦੇ ਆ, ਉੱਪਰ ਕਿੰਨੇ ਦਰਖਤ ਆ।
ਯਮਨਾ ਵਾਲਾ ਜਾ ਲਿਆ ਇਹਦਾ।
ਬਾਬਾ ਜੀ ਦਾ ਕਹਿਣਾ ਆ ਜਮਨਾ ਵਾਲਾ ਜਲ ਆਏ। ਬਾਬਾ ਜੀ ਇਸ ਛੱਪੜੀ ਬਾਰੇ ਵੀ ਦੱਸੋ, ਦੇਖਣ ਤੋਂ ਪਤਾ ਲੱਗਦਾ ਕਿ ਇੱਕ ਬਿਲਕੁਲ ਅਲੱਗ ਜਿਹੀ ਨਜ਼ਰ ਆ ਰਹੀ ਆ ਜੰਗਲ ਦੇ ਵਿੱਚ।
ਹਾਂਜੀ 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 ਹਾਂਜੀ, ਬਿਲਕੁਲ ਜੀ ਬਿਲਕੁਲ। ਇਹ ਬਹੁਤ ਪੁਰਾਣੀ ਆ ਜੀ। ਇਹ ਛਪੜੀ ਤੇ ਹੀ ਸਭ ਦਾ ਵਿਸ਼ਵਾਸ ਆ ਬਣਿਆ, ਤੇ ਛਪੜੀ ਦੇ ਵਿੱਚ ਹੀ ਇਸ਼ਨਾਨ ਖੁੱਲ੍ਹੇ ਕਰਕੇ ਆਪਣੇ ਦੁੱਖ ਦੂਰ ਕਰਦੇ ਆ।
ਠੀਕ ਆ ਜੀ, ਠੀਕ ਆ ਜੀ,
ਖਾਰਸ਼ ਵਾਲੇ ਤੇ ਬਹੁਤ ਆਉਂਦੇ, ਚਮੜੀ ਦੇ ਰੋਗਾਂ ਵਾਲੇ।
ਬਹੁਤ ਆਉਂਦੇ ਆ।
ਹਾਂ, ਬਸ ਦੋ ਚਾਰ ਇਸ਼ਨਾਨ ਕਰਦੇ ਆ, ਠੰਡ ਪੈ ਜਾਂਦੀ।
ਤੇ ਬਾਬਾ ਜੀ ਜਿੱਦਾਂ ਦਾ ਮਾਹੌਲ ਆ ਇਸ ਹਿਸਾਬ ਨਾਲ ਤਾਂ ਲੱਗਦਾ ਜੀ ਇੱਥੇ ਅਣਗਿਣਤ ਇੱਛਾਧਾਰੀ ਨਾਗ ਹੋਣਗੇ।
ਬੜੇ ਜੀ। ਕੋਈ ਆ ਵੇਖੋ, ਆ ਜਿਹੜੀ ਧਰਤੀ ਸਾਰੀ ਆ ਉਹਨਾਂ ਦੀ ਆ, ਇੱਧਰ ਬੰਨੇ ਇੱਧਰ ਇਹ ਛੇੜ ਨਹੀਂ ਸਕਦੇ।
ਅੱਛਾ ਜੀ,
ਇੱਧਰ ਨਾ ਸੱਤ ਸੱਤ ਅੱਠ ਅੱਠ ਮੀਟਰ ਦੇ ਹੁਣ ਵੀ ਦੇਵਤੇ ਦਰਸ਼ਨ ਦਿੰਦੇ ਕਦੀ ਕਦੀ, ਇਹਦੇ ਵਿੱਚ ਵਿੱਚ ਫਿਰ ਫਿਰਦੇ ਰਹਿੰਦੇ।
ਠੀਕ ਹੈ ਜੀ, ਫਿਰਦੇ ਰਹਿੰਦੇ ਆ ਬਾਬਾ ਜੀ।
ਇਹ ਅਸੀਂ ਸਾਰੀ ਪੱਕੀ ਕਰਨੀ, ਇੱਧਰ ਨਹੀਂ ਹੁਕਮ ਸਾਨੂੰ, ਇੱਧਰੋਂ ਕੱਚਾ ਹੀ ਰੱਖਣਾ
ਅੱਛਾ ਇੱਧਰ, ਠੀਕ ਹੈ, ਠੀਕ ਹੈ ਬਾਬਾ ਜੀ। ਚਲੋ ਜਿਹੜਾ ਰੱਬ ਨਾਲ ਜੁੜ ਜਾਂਦਾ ਉਹ ਤਾਂ ਬੇਡਰ ਹੋ ਜਾਂਦਾ।
ਜੀ।
ਕਦੀ ਤੁਹਾਡੇ ਮਨ 'ਚ ਕਦੀ ਡਰ ਨਹੀਂ ਆਇਆ?
ਹਾਂਜੀ ਹਾਂਜੀ।
ਜਿੰਨੇ ਇੱਛਾਧਾਰੀ ਇੱਥੇ ਰਹਿ ਰਹੇ ਆ, ਜੋ ਤੁਸੀਂ ਦੱਸ ਰਹੇ ਆ, ਲੋਕ ਦੱਸ ਰਹੇ ਆ, ਫਿਰ ਵੀ ਇੰਨੇ ਵਿਸ਼ਾਲ ਇੱਛਾਧਾਰੀ ਇੱਥੇ ਰਹਿੰਦੇ ਆ ਅਣਗਿਣਤ, ਤੇ ਕਦੀ ਤਾਂ ਡਰ ਦਾ ਮਾਹੌਲ ਹੋਣਾ ਆ ਰਾਤ ਨੂੰ ਕਿ ਕੋਈ ਕਿਸੇ ਤਰ੍ਹਾਂ ਦਾ?
ਨਹੀਂ ਜੀ, ਕਦੀ ਮਨ ਇਹੋ ਜਿਹੇ ਬੰਨੇ ਗਿਆ ਹੀ ਨਹੀਂ, ਡਰ ਆਉਂਦਾ ਹੀ ਨਹੀਂ। ਜਿਸ ਤਰ੍ਹਾਂ ਇਹ ਹੁੰਦਾ ਕਿ ਸਾਡੇ ਅੱਗੇ ਪਿੱਛੇ ਖਲੋਤੇ ਆ ਉਹ।
ਅੱਛਾ, ਇੱਦਾਂ ਮਤਲਬ ਇੰਨੇ ਇੱਛਾਧਾਰੀ ਆ ਇੱਥੇ।
ਆਹ ਰਾਤ ਵੀ ਅਸੀਂ ਘੁੰਮਦੇ ਰਹਿੰਦੇ ਸੀ, ਰਾਤ ਵੀ ਆ ਚਿਮਟਾ ਵਜਾਉਂਦੇ ਰਹਿੰਦੇ ਹਾਂ ਇੱਧਰ ਉੱਧਰ ਜਦੋਂ ਮੌਜ ਹੋਵੇ।
ਅੱਛਾ ਜੀ। ਤੇ ਬਾਬਾ ਜੀ ਫਿਰ ਇੱਕਦਮ ਦਰਸ਼ਨ ਵੀ ਦੇ ਦਿੰਦੇ ਹੋਣੇ ਜਿੱਦਾਂ ਤੁਸੀਂ ਜਦੋਂ ਘੁੰਮਦੇ ਆ ਫਿਰ?
ਉਹ ਦੂਰੋਂ ਦਿੰਦੇ ਫਿਰ ਲਾਈਟ ਦੇ ਦਰਸ਼ਨ।
ਅੱਛਾ, ਲਾਈਟ ਮਤਲਬ ਪੈਂਦੀ ਉਸ ਵੇਲੇ।
ਹਾਂ, ਉਹ ਦੂਰੋਂ ਪਤਾ ਲੱਗਦਾ ਵੀ ਉਹ ਹੈ।
ਜੋ ਅਸੀਂ ਪਹਿਲਾਂ ਟੀਵੀਆਂ ਤੇ ਸੁਣਦੇ ਆ ਰਹੇ ਹਾਂ ਇੱਛਾਧਾਰੀ ਨਾਗਾਂ ਬਾਰੇ, ਜਾਂ ਸਿਆਣਿਆਂ ਤੋਂ ਸੁਣਿਆ ਸੀ ਇੱਛਾਧਾਰੀ ਨਾਗ ਹੁੰਦੇ ਸੀਗੇ।
ਹਾਂ ਹਾਂਜੀ ਹਾਂਜੀ। ਹਾਂ, ਇਹ ਤੇ ਸ਼ਾਖ ਸ਼ਾਖ ਸਾਹਮਣੇ ਦਰਸ਼ਨ ਆ, ਦੀਦਾਰ ਆ ਜੀ।
ਚਲੋ ਹਾਂਜੀ ਬਾਬਾ ਜੀ।
ਜੈ। ਇਹ ਜੀ ਉਹ ਉਹ ਜਿਹੜੀ ਬੌਲੀ ਆ ਨਾ, ਬੱਚਾ ਇੱਥੋਂ ਸਾਡੇ ਨਾ ਹੁਣ ਵੀ ਆਉਂਦਾ ਤਾਂ ਭਾਵੇਂ ਹੁੰਦੇ ਸੀ ਆ ਜੇ ਸਾਈਕਲ ਤੇ, ਤੇ ਇੱਦਾਂ ਗਿਆ ਕੋਈ ਅੱਠ ਨੌ ਸਾਲ ਦਾ, ਤੇ ਉਹ ਆਇਆ ਉੱਥੋਂ ਮੱਥਾ ਟੇਕਣ ਤੇ ਡਰਦਾ ਭੱਜ ਗਿਆ ਇੱਧਰੋਂ।
ਅੱਛਾ ਜੀ, ਠੀਕ ਆ ਜੀ। ਅੱਛਾ ਜੀ।
ਮੈਂ ਅੱਗੇ ਹਾਂ, ਮੈਂ ਕਿਹਾ ਕੀ ਹੋਇਆ ਬੱਚਾ? ਕਹਿੰਦਾ ਛੇਤੀ ਆਓ, ਸੋਨੇ ਦਾ ਸੱਪ ਕਹਿੰਦਾ ਵਿੱਚ।
ਹੂੰ ਅੱਛਾ ਜੀ।
ਹਾਂ, ਉਹ ਕਿਤੇ ਸਾਰੀ ਬੌਲੀ ਦੇ ਵਿੱਚ ਹੀ ਸੋਨੇ ਦਾ ਬਣਾ ਕੇ ਆਪਣਾ ਸਿੰਘਾਸਣ ਤੇ ਬੈਠੇ।
ਓਕੇ, ਮਤਲਬ ਬੋਲੀ ਦੇ ਵਿੱਚ ਸਾਰੇ ਸੋਨੇ ਦੇ ਰੂਪ ਧਾਰ ਕੇ ਬੈਠੇ ਹੋਏ ਸੀਗੇ।
ਆ ਸੁ ਹਾਂ, ਉਹ ਜਦੋਂ ਇਹ ਭੱਜ ਕੇ ਗਿਆ, ਮੇਰੇ ਆਉਣ ਤੱਕ ਉਹ ਜਿਹੜਾ ਰੂਪ ਤੇ ਨਹੀਂ ਦਿਸਿਆ, ਪਰ ਉਹ ਸੋਨਾ ਹੀ ਸੋਨਾ, ਪੀਲਾ ਹੀ ਪੀਲਾ, ਸਭ ਕੁਝ ਉਹ ਦਿਸੀ ਜਾਵੇ ਸਾਨੂੰ, ਜਿਸ ਤਰ੍ਹਾਂ ਉਹ ਨਾ ਆਪਣਾ ਆਪ ਨੂੰ ਛਪਾਣ ਡਏ ਆ।
ਬਾਬਾ ਜੀ ਇਹ
ਸਿਆਲ 'ਚ ਇੱਧਰ ਸਾਰੇ ਬੈਠੇ ਹੁੰਦੇ ਆ ਆਲੇ ਦੁਆਲੇ ਦੇਵਤੇ ਨਿਕਲ ਕੇ।
ਅੱਛਾ ਜੀ, ਠੀਕ ਹੈ ਜੀ।
ਹਾਂ, ਇਹੋ ਜਿਹੇ ਕੱਖ ਹੋਣਗੇ ਵਿੱਚ ਇਹਨਾਂ ਦੇ, ਆਣ ਕੇ ਬਹਿ ਜਾਣਗੇ ਦੋ ਦੋ ਚਾਰ ਚਾਰ ਇਕੱਠੇ ਹੀ।
ਅੱਛਾ ਜੀ, ਅੱਛਾ ਜੀ, ਇੰਨੇ ਜ਼ਿਆਦਾ ਇੱਛਾਧਾਰੀ ਇਕੱਠੇ ਹੋ ਜਾਂਦੇ ਜੀ ਇੱਥੇ।
ਕੋਈ ਪੰਤ ਨਹੀਂ ਜੀ।
ਅੱਛਾ ਜੀ।
ਲੈ ਅੱਜ ਆ ਗਿਆ ਫੋਟੋ 'ਚ, ਹੁਸ਼ਿਆਰਪੁਰ ਪਹੁੰਚੇਗਾ।
ਬਾਬਾ ਜੀ ਸਾਨੂੰ ਬਰਮੀਆਂ ਦੇ ਵੀ ਦਰਸ਼ਨ ਕਰਾਓ।
ਹਾਂਜੀ
ਬਾਬਾ ਜੀ ਜਿਹੜੀਆਂ ਮੱਝਾਂ ਸੀਗੀਆਂ ਤੇ ਉਹ ਬਰਮੀਆਂ ਦੇ ਵਿੱਚ ਤਬਦੀਲ ਹੋ ਗਈਆਂ ਸੀ, ਥੱਲੇ ਧੱਸ ਗਈਆਂ ਸੀ ਪਤਾ।
ਹਾਂਜੀ, ਬਰਮੀ ਆ ਜੀ ਥੱਲੇ ਖਪਤੀ ਹੋ ਗਿਆ ਨਾ, ਤੇ ਉਹਨੂੰ ਕਿਹਾ ਜਾਂਦਾ ਵੀ ਉਹ ਇੱਕੋ ਹੀ ਹੋ ਗਈ, ਉੱਤੋਂ ਢੇਰੀ ਵਰਮੀ ਬਣ ਗਈ।
ਅੱਛਾ ਜੀ, ਥੱਲੇ ਖਤਮ ਹੋ ਗਏ। ਤੇ ਕਹਿੰਦੇ ਜੀ ਇਸ ਜਗ੍ਹਾ ਤੋਂ ਥੱਲੇ ਪਤਾਲ ਨੂੰ ਵੀ ਰਸਤਾ ਜਾਂਦਾ ਆ।
ਹਾਂਜੀ, ਉੱਥੋਂ ਹੀ ਆ ਜੀ, ਉਹੋ ਹੀ
ਅੱਛਾ, ਉਹ ਛੱਪੜੀ ਥੱਲੇ ਉਹ ਪਤਾਲ ਦੇ ਨਾਲ ਜੁੜੀ ਹੋਈ ਆ,
ਉੱਥੋਂ ਹੀ ਆ।
ਮਤਲਬ ਇੰਨੀ ਡੂੰਘੀ ਆ ਬਾਬਾ ਜੀ ਉਹ?
ਨਹੀਂ, ਉਤਰਾਂ ਵਿੱਚੋਂ ਦੀ ਲੰਘੋਗੇ, ਕੋਈ ਡੂੰਘੀ ਨਹੀਂ, ਪਰ ਜਦੋਂ ਉਹਨੇ ਆਪਣਾ ਰਾਹ ਦੇਣਾ ਉਦੋਂ ਨਹੀਂ ਪਤਾ ਲੱਗਾ।
ਅੱਛਾ ਜੀ, ਅੱਛਾ, ਫਿਰ ਮਤਲਬ ਪਤਾਲ ਨਾਲ ਹੀ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਬਾਬਾ ਜੀ ਇਸ ਚੀਜ਼ ਦਾ ਕਿੱਦਾਂ ਪਤਾ ਲੱਗਾ ਕਿ ਪਤਾਲ ਦੇ ਨਾਲ ਲਿੰਕ ਹੈਗਾ ਆ ਛੱਪੜੀ ਦਾ?
ਇਹ ਤੁਹਾਨੂੰ ਦੱਸਿਆ, ਇਹ ਅੱਜ ਤੋਂ ਕੋਈ ਦੋ ਸੌ ਸਾਲ ਪੁਰਾਣੀ ਗੱਲ ਆ ਕਿ ਇੱਕ ਗੁੱਜਰ ਦੀ ਮੱਝ ਇੱਥੇ ਖੁੱਭ ਗਈ ਸੀ
ਅੱਛਾ ਜੀ,
ਤੇ ਉਹ ਉਹਨੂੰ ਕੱਢਣ ਆਇਆ ਤੇ ਉਹ ਸਣੇ ਮੱਝ ਦੇ ਸਾਰਾ ਕੁਛ ਹੀ ਥੱਲੇ ਦਾ ਥੱਲੇ ਚਲੇ ਗਿਆ,
ਮਤਲਬ ਮੱਝ ਸਣੇ ਹੀ ਉਹ ਥੱਲੇ ਚੱਲ ਗਿਆ, ਮਤਲਬ
ਚਲੇ ਗਿਆ। ਹਾਂ, ਪੁਰਾਣੀ ਪੁਰਾਣੀ ਗੱਲ ਆ।
ਤਾਂ ਪਤਾ ਲੱਗਾ ਕਿ ਪਤਾ।
ਹਾਂ, ਇਹ ਏਰੀਆ ਸਾਰਾ ਜਿੱਲਣ ਦਲਦਲ ਦਾ ਹੁੰਦਾ ਸੀ, ਯਾਨੀ ਯਾਨੀ ਜਿੱਲਣ 'ਚ ਫਸਿਆ, ਉਹ ਕੱਢ- ਉਹਨੂੰ ਕੱਢਣ ਗਿਆ, ਉਹ ਐਸਾ ਧਰਤੀ ਨੇ ਕੀਤਾ, ਥਾਂ ਦਾ ਥਾਂ ਚਲ ਗਿਆ, ਨਾ ਮੱਝ ਲੱਭੀ ਨਾ ਉਹ ਗੁੱਜਰ ਲੱਭਾ।
ਅੱਛਾ ਅੱਛਾ, ਠੀਕ ਹੈ। ਤਾਂ ਪਤਾ ਲੱਗਾ ਕਿ ਇਹ ਰਸਤਾ ਜਿਹੜਾ ਮਤਲਬ ਜਿਹੜੀ ਇਹ ਹੈਗੀ ਆ ਛੱਪੜੀ, ਇਹ ਥੱਲੇ ਪਤਾਲ ਨਾਲ ਜੁੜੀ ਹੋਈ ਆ।
ਇਹ ਇਹ ਹਾਂਜੀ, ਹਾਂ, ਇਹ ਪੁਰਾਣੀ ਹੁਣ ਇਹ ਵਰਮੀ ਆ ਜੀ।
ਅੱਛਾ, ਇਹ ਬਰਮੀ ਆ ਜੀ।
ਹਾਂਜੀ
ਤੇ ਇਹ ਸਦੀਆਂ ਪੁਰਾਣੀ ਆ ਬਾਬਾ ਜੀ।
ਹਾਂ ਜੀ, ਬਹੁਤ ਪੁਰਾਣੀ ਹੈ।
ਤੇ ਜਿਹੜਾ ਇਤਿਹਾਸ ਤੁਸੀਂ ਦੱਸਿਆ ਜੀ ਕਿ ਗੁੱਜਰ ਦੀਆਂ ਮੱਝਾਂ ਭਸਮ ਹੋ ਗਈਆਂ, ਕਹਿੰਦੇ ਜੀ ਬਰਮੀ 'ਚ ਤਬਦੀਲ ਹੋ ਗਈਆਂ, ਇਹ ਵੀ ਸੋਨੂੰ
ਹਾਂਜੀ ਹਾਂਜੀ, ਉਹ ਇਹੋ ਹੀ ਆ ਜੀ, ਇੱਥੋਂ ਲੈ ਕੇ ਉਹ ਲਾ ਲਓ, ਉਹ ਲਾ ਲਓ, ਸਭ ਇਹ ਜੰਗ ਇਸੇ ਧਰਤੀ ਤੇ ਹੋਇਆ ਜੋ ਹੋਇਆ।
ਮਤਲਬ। ਓਕੇ, ਤੁਹਾਨੂੰ ਅਸੀਂ ਦੁਬਾਰਾ ਦੱਸ ਦਈਏ, ਇਹ ਜੋ ਤੁਸੀਂ ਬਰਮੀ ਦੇਖ ਰਹੇ ਆ, ਦੇਖ ਲਓ ਤੁਸੀਂ, ਇਹਦੀ ਉਚਾਈ ਘੱਟੋ ਘੱਟ ਬਹੁਤਾ ਨਹੀਂ ਤੇ ਸੱਤ ਅੱਠ ਫੁੱਟ ਹੋਏਗੀ। ਇਸ ਤਰ੍ਹਾਂ ਦੀਆਂ ਅਣਗਿਣਤ ਬਰਮੀਆਂ ਤੁਹਾਨੂੰ ਇਸ ਝਿੜੀ ਦੇ ਅੰਦਰ ਦੇਖਣ ਨੂੰ ਮਿਲਣਗੀਆਂ, ਲੇਕਿਨ ਬਰਸਾਤ ਕਰਕੇ ਅੰਦਰ ਵੜਿਆ ਨਹੀਂ ਜਾਂਦਾ। ਤੁਸੀਂ ਦੇਖ ਸਕਦੇ ਆ ਇੱਕ ਸੰਘਣਾ ਜੰਗਲ ਬਣਿਆ ਪਿਆ ਆ।
ਬਾਬਾ ਜੀ ਪੂਰੀ ਸ਼ਾਂਤਮਈ ਜਗ੍ਹਾ 'ਚ ਰਹਿੰਦੇ ਤੁਸੀਂ, ਦੇਖ ਲਓ ਹੈ ਪੰਛੀਆਂ ਦੀਆਂ ਆਵਾਜ਼ਾਂ ਹੀ ਸੁਣਾਈ ਦੇ ਰਹੀਆਂ ਇੱਥੇ।
ਹਾਂਜੀ,
ਤੇ ਇਸ ਜਗ੍ਹਾ ਬਾਰੇ ਵੀ ਦੱਸੋ।
ਇਹ ਸਮਾਧੀ ਆ ਜੀ ਉੱਨੀ ਸੌ ਪਚਵੰਜਾ ਛਪੰਜਾ ਦੀਆਂ ਪੁਰਾਣੀਆਂ, ਤੇ ਹੁਣ ਹੀ ਉਹਨਾਂ ਦੇ ਸੇਵਾਦਾਰਾਂ ਨੇ ਕੁਟੀਆ ਪਾਈ ਆ।
ਠੀਕ ਆ ਜੀ, ਠੀਕ ਆ ਜੀ। ਇਹ ਸਮਾਧੀ ਕਿਹਨਾਂ ਦੀ ਹੈ ਜੀ, ਦੱਸਿਓ?
ਇਹ ਵੀ ਸੰਤ ਹੀ ਇੱਥੇ ਕੋਈ ਪਹਿਲਾਂ ਸੇਵਾ ਕਰਦੇ ਪਚਵੰਜਾ ਛਪੰਜਾ ਤੋਂ ਪਹਿਲਾਂ, ਬਹੁਤ ਪਹਿਲਾਂ।
ਜਿਹੜੇ ਤੁਹਾਡੇ ਤੋਂ ਪਹਿਲਾਂ ਤੁਹਾਡੇ ਤੋਂ ਪਹਿਲਾਂ ਦੇਖਭਾਲ ਕਰਦੇ, ਬਹੁਤ ਪਹਿਲਾਂ ਕਰਦੇ ਸੀਗੇ। ਤੁਹਾਨੂੰ ਅਸੀਂ ਲਾਗੇ ਤੋਂ ਦਰਸ਼ਨ ਕਰਵਾਉਂਦੇ ਆ।
ਇੱਥੇ ਫਿਰ ਇਹ ਸਟੇਜ ਸਟੂਜ ਬਣਾਈ ਸੀ ਜੀ ਮੇਲੇ ਦੇ, ਮੇਲਾ ਬੜਾ ਭਖ ਹੁੰਦਾ।
ਅੱਛਾ ਜੀ, ਮੇਲਾ ਕਾਫੀ ਵੱਡਾ ਹੁੰਦਾ। ਕਦੋਂ ਹੁੰਦਾ ਬਾਬਾ ਜੀ ਇੱਥੇ ਮੇਲਾ?
ਹਾਂਜੀ, ਇਹ ਦੋ ਹਜ਼ਾਰ ਆਪਣਾ ਹੁੰਦਾ ਜੀ ਸੱਤ ਤਰੀਕ ਤੇ ਹੁੰਦਾ ਜੂਨ ਮਹੀਨੇ, ਸੱਤ ਜੂਨ ਪੱਕੀ ਡੇਟ ਹੈ ਜੀ।
ਸੱਤ ਜੂਨ ਨੂੰ ਮੇਲਾ ਲੱਗਦਾ ਬਹੁਤ ਵੱਡਾ।
ਹਾਂਜੀ,
ਠੀਕ ਆ, ਠੀਕ ਆ ਜੀ। ਤੇ ਬਾਬਾ ਜੀ ਖਜੂਰਾਂ ਹੀ ਖਜੂਰਾਂ ਲੱਗੀਆਂ ਹੋਈਆਂ ਅੰਦਰ ਨਾ ਜੀ?
ਇਹ ਖਜੂਰਾਂ ਬਹੁਤ ਪੁਰਾਣੀਆਂ ਜੀ, ਇਹਨਾਂ ਦੇ ਥੱਲੇ ਵੀ ਦੇਵਤੇ।
ਅੱਛਾ ਜੀ,
ਹਾਂ, ਇੱਥੇ ਜਿੱਥੇ ਖਲੋਗੇ ਉੱਥੋਂ ਤੁਹਾਨੂੰ ਦੇਵਤੇ ਦੇ ਰਾਹ, ਇਹਦੇ 'ਚ ਬੜੇ ਦੇਵਤੇ ਵੜਦੇ ਨਿਕਲਦੇ ਵੇਖੀਦੇ ਆ।
ਅੱਛਾ ਜੀ। ਤੇ ਬਾਬਾ ਜੀ ਤੁਸੀਂ ਦੇਵਤੇ ਇੱਛਾਧਾਰੀ ਨਾਗਾਂ ਨੂੰ ਕਹਿੰਦੇ ਆ ਨਾ? ਬਾਬਾ ਜੀ ਮਾਹੌਲ ਬਹੁਤ ਵਧੀਆ ਅਸੀਂ ਦੇਖਿਆ ਨਾ, ਦਰਖਤਾਂ ਕਰਕੇ ਨਾ ਐਨ ਸ਼ਾਂਤਮਈ।
ਹਾਂਜੀ ਹਾਂਜੀ, ਇਹਨਾਂ ਦੇ ਵਿੱਚ ਰਹਿੰਦੇ ਆ ਜੀ ਦੇਵਤੇ, ਇਹਨਾਂ 'ਚ ਵੜਦੇ ਨਿਕਲਦੇ ਵੇਖੀਦੇ ਆ।
ਅੱਛਾ, ਇਹਨਾਂ 'ਚ ਵੀ ਦੇਵਤੇ। ਠੀਕ ਆ ਜੀ। ਤੇ ਬਾਬਾ ਜੀ ਇੰਨੇ ਜ਼ਿਆਦਾ ਇੱਛਾਧਾਰੀ ਤੇ ਨਾਗ ਵਾ ਇੱਥੇ?
ਹੈ ਹੀ ਧਰਤੀ ਨਾਗਾਂ ਦੀ ਹੈ ਜੀ ਇੱਥੇ, ਪਰ ਕਹਿਣਗੇ ਕਿਸੇ ਨੂੰ ਕੁਛ ਨਹੀਂ।
ਠੀਕ ਹੈ, ਠੀਕ।
ਤੇ ਜਿਹਨੇ ਡੇਰੇ ਨਾਲ ਕੋਈ ਸ਼ੈਤਾਨੀ ਕੀਤੀ ਉਹਨੂੰ ਘਰ ਜਾ ਕੇ ਵੀ ਬੈੱਡ ਤੇ ਦਰਸ਼ਨ ਦੇ ਦਿੰਦੇ ਆ।
ਬਹੁਤ ਅੱਛਾ ਜੀ।
ਹਾਂਜੀ,
ਬਾਬਾ ਜੀ ਸਾਨੂੰ ਵੀ ਬਹੁਤ ਵਧੀਆ ਲੱਗਾ ਇਸ ਜਗ੍ਹਾ ਆ ਕੇ।
ਇੱਥੇ ਵੜਦੇ ਆ, ਇੱਥੋਂ ਦੀ ਇੱਥੋਂ ਦੀ ਬੜੇ ਬੜੇ ਲੰਬੇ ਵੜ ਜਾਈਦੇ ਆ।
ਅੱਛਾ ਜੀ, ਜਿਹੜੇ ਸ਼ੇਖ ਵਾ ਵੱਡੇ ਵੱਡੇ ਬਣੇ ਹੋ ਨਾ ਜੀ?
ਇਹ ਦੋ ਤਿੰਨ ਰਾਹ, ਹਾਂ, ਇੱਧਰੋਂ ਹੀ ਆਉਂਦੇ ਐ ਵੜਦੇ, ਇੱਥੇ ਬੈਠਾ ਰੋਜ਼ ਰਾਤ ਨੂੰ।
ਅੱਛਾ ਜੀ, ਤੁਹਾਨੂੰ ਰੋਜ਼ ਦਰਸ਼ਨ ਦਿੰਦੇ ਮਤਲਬ?
ਹਾਂ, ਕਿਸੇ ਦਿਨ ਇੱਥੇ ਹੁੰਦਾ, ਕਿਸੇ ਦਿਨ ਉਹ ਬੰਨੇ ਹੁੰਦਾ, ਇੱਥੇ ਇਹਦੇ ਵਿੱਚ
ਠੀਕ ਹੈ, ਠੀਕ ਹੈ ਜੀ, ਠੀਕ
ਇੱਥੇ ਇੰਨੇ ਥਾਂ 'ਚ ਬੈਠਾ ਹੁੰਦਾ।
ਠੀਕ
ਉਹ ਫਿਰ ਇੱਥੋਂ ਰਾਹ ਵਾ ਨਾ, ਰਾਹ ਦੇ ਵਿੱਚ।
ਠੀਕ ਹੈ ਜੀ।
ਹਾਂ,
ਬਾਬਾ ਜੀ ਅਸੀਂ ਹੁਣ video ਦੀ ਆਪਣੀ ਦੀ ਇੱਥੇ ਲੱਗੇ ਹਾਂ ਸਮਾਪਤੀ ਕਰਨ, ਕਿਉਂਕਿ ਤੁਸੀਂ ਦਰਸ਼ਨ ਤਾਂ ਕਰਵਾਤੇ ਸਾਰੇ ਨਾ, ਟਾਈਮ ਵੀ ਬਹੁਤ ਹੋ ਗਿਆ ਆ, ਅਸੀਂ ਵਾਪਸੀ ਜਾਣਾ ਹੁਸ਼ਿਆਰਪੁਰ।
ਹਾਂਜੀ ਹਾਂਜੀ, ਠੀਕ ਹੈ। ਹਾਂ, ਹਾਂਜੀ ਹਾਂਜੀ।
ਤੇ ਅਸੀਂ ਸਾਰੇ ਦਰਸ਼ਕਾਂ ਨੂੰ ਹਰ ਵਾਰ ਦੀ ਤਰ੍ਹਾਂ ਬੇਨਤੀ ਕਰਦੇ ਹਾਂ ਕਿ ਇਸ video ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤਾਂ ਕਿ ਜਿਹੜੇ ਭਰਾ ਭੈਣਾਂ ਨੂੰ ਇਸ ਜਗ੍ਹਾ ਬਾਰੇ ਨਹੀਂ ਪਤਾ ਉਹ ਇੱਥੇ ਆ ਕੇ ਦਰਸ਼ਨ ਕਰ ਸਕਣ। ਤੇ ਬਾਬਾ ਜੀ ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਜੀ ਇਹੋ ਕਹਿਣਾ ਜੀ, ਜਿਹੜਾ ਜਿਹੜਾ ਵੀ ਇਹ ਤੁਹਾਡੀ video ਨੂੰ ਦੇਖੇਗਾ ਤੇ ਇਸ ਪਵਿੱਤਰ ਜਗ੍ਹਾ ਨੂੰ ਧਿਆਨ ਦੇ ਵਿੱਚ ਦੇ ਕੇ ਜ਼ਰੂਰ ਇੱਕ ਵਾਰੀ ਦਰਸ਼ਨ ਦੀਦਾਰ ਕਰੋ ਤੇ ਆਪਣੀਆਂ ਮਨੋਕਾਮਨਾ ਪੂਰਨ ਕਰੋ। ਹਰ ਇੱਕ ਦੀ ਝੋਲੀ ਭਰਦਾ ਦਾਤਾ, ਇੱਥੇ ਕਿਸੇ ਦੀ ਸਿਫਾਰਸ਼ ਨਹੀਂ ਚੱਲਦੀ।
ਸਹੀ ਗੱਲ ਹੈ ਜੀ।
ਇੱਥੇ ਜੋ ਆਪਣੇ ਮਨ 'ਚ ਕੋਈ ਲੈ ਕੇ ਆਵੇ ਉਹੋ ਹੀ ਉਹਨੂੰ ਮਿਲ ਜਾਂਦੀ।
ਚਲੋ ਹੁਣ ਜਲਦ ਮਿਲਾਂਗੇ ਨਵੀਂ video ਦੇ ਨਾਲ। ਧੰਨਵਾਦ।